ਜਿਹੜੇ ਨਾਲ ਦੇ ਜਵਾਕ ਹੁੰਦੇ, ਮੈਂ ਨੌਂ ਸਾਲ ਦਾ ਜਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਤੇ ਜਿਹੜਾ ਸਰਕਲ ਸੀਗਾ ਉਹ ਸਾਰਾ ਛੁੱਟ ਗਿਆ ਸੀਗਾ।
ਹਾਂ ਜੀ।
ਮੈਂ ਦੇਖਦਾ ਸੀਗਾ, ਮੈਂ ਸਕੂਲੋਂ ਆਉਣਾ, ਫਿਰ ਮੈਂ ਜਿੰਮ ਚੱਲ ਜਾਣਾ, ਹਨਾ।
ਹੂੰ ਹੂੰ
ਮਤਲਬ ਤੇਰਾਂ ਸਾਲ ਮੈਂ ਮੈਂ ਬਾਹਰ ਹੀ ਰਿਹਾ ਘਰੋਂ ਤੇ ਰੀਸੈਂਟਲੀ ਹੁਣ ਮੈਂ ਇੱਕ ਸਾਲ ਮੈਂ ਘਰੇ ਸੀਗਾ।
ਹੂੰ
ਮੈਂ ਕਾਮਨ ਗੇਮਸ ਤੋਂ ਬਾਅਦ ਮੈਂ ਬ੍ਰੇਕ ਲਈ ਸੀ, ਮੇਰੀ ਥੋੜ੍ਹੀ ਸ਼ੋਲਡਰ 'ਚ ਇੰਜਰੀ ਹੋ ਗਈ ਸੀਗੀ।
ਓਕੇ ਓਕੇ।
ਤੇ ਮਾਤਾ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਹਨਾ ਕਿਹੜੇ ਕੰਮੀ ਪਾਤਾ, ਫਿਰ ਮੁੜ ਕੇ ਜਦੋਂ ਥੋੜ੍ਹਾ ਜਿਹਾ ਨੇਮ ਹੋ ਗਿਆ, ਹਨਾ, ਮੈਡਲ ਆਉਣ ਲੱਗ ਗਏ, ਲੋਕੀ ਜਾਣਨ ਲੱਗ ਗਏ, ਫਿਰ ਇੱਕ ਥੋੜ੍ਹੀ ਜਿਹੀ ਨੌਕਰੀ ਵੀ ਮਿਲ ਗਈ, ਹਨਾ, ਸਾਰਾ ਕੁਛ ਹੋ ਗਿਆ।
ਹਾਂ ਹਾਂ ਹੂੰ
ਜਿੱਦਾਂ ਹੁਣ ਮੈਂ ਹੁਣ ਭਰਤੀ ਹੋਇਆ ਸੀ, ਹਨਾ, ਮੈਂ ਤਾਂ ਕੋਈ ਪੇਪਰ ਪਾੜ ਕੇ ਤਾਂ ਆਇਆ ਨਹੀਂ ਸੀਗਾ ਮੈਂ, ਹਨਾ।
ਹੂੰ ਹਾਂ,
ਮੈਂ ਤਾਂ ਉਹਨਾਂ ਨੇ ਮੈਨੂੰ ਸਪੋਰਟਸ ਦੇ ਮਤਲਬ ਸਪੋਰਟਸ ਲਈ ਸਪੋਰਟਸ ਕੋਟੇ 'ਚ ਭਰਤੀ ਕੀਤਾ ਸੀ।
ਕੋਟੇ ਦੇ ਵਿੱਚ।
ਤਾਂ ਮੇਰਾ ਕੰਮ ਹੈ ਮੈਂ ਇੱਥੇ ਸਪੋਰਟਸ ਦਾ ਹੀ ਆ ਕਿ ਜਦੋਂ ਤੱਕ ਮੈਂ ਐਜ਼ ਏ ਪਲੇਅਰ ਮੈਂ ਸਰਵਿਸਿਜ਼ ਖੇਡਦਾ ਵਾਂ, ਹਨਾ, ਮਤਲਬ ਏਅਰ ਫੋਰਸ ਨੂੰ ਰਿਪਰੈਜ਼ੈਂਟ ਕਰਦਾ ਵਾਂ, ਸਾਡੀ ਨੈਸ਼ਨਲ ਹੁੰਦੀ ਆ ਤੇ ਮੈਂ ਪੰਜਾਬ ਵੱਲੋਂ ਨਹੀਂ ਖੇਡਦਾ, ਮੈਨੂੰ ਇੱਥੋਂ ਖੇਡਣਾ ਪੈਂਦਾ ਵਾ, ਹਨਾ।
ਹਾਂ। ਹੂੰ ਹੂੰ ਜੀ। ਹਾਂ। ਅੱਛਾ।
ਨਹੀਂ ਮੈਮ, ਮੈਨੂੰ ਮਤਲਬ ਉੱਥੇ ਥੋੜ੍ਹੀ ਜਿਹੀ ਜਿੱਦਾਂ ਇੰਡੀਆ, ਮੈਂ ਪਹਿਲੀ ਗੱਲ ਤਾਂ ਮੈਂ ਕਿਸੇ ਨੂੰ ਇੰਡੀਆ ਨੂੰ ਕੰਪੇਅਰ ਨਹੀਂ ਕਰ ਸਕਦਾ ਕਿਸੇ ਵੀ, ਹੈ ਨਾ, ਕਿਸੇ ਵੀ ਕੰਟਰੀ ਨਾਲ, because ma'am ਜੋ ਆਪਣੇ ਦੇਸ਼ ਦੇ ਵਿੱਚ ਹੈਗਾ, ਇੱਦਾਂ ਦਾ ਦੇਸ਼ ਮੈਮ ਤੁਹਾਨੂੰ ਪੂਰੇ ਵਰਲਡ ਦੇ ਵਿੱਚ ਨਹੀਂ ਲੱਭਣਾ ਕਿਤੇ, ਹੈ ਨਾ।
ਹਾਂ। ਹੂੰ।
ਇੰਨੀ ਆਬਾਦੀ ਹੈਗੀ ਆ, ਇੰਨਾ ਇਨਫਰਾਸਟਰਕਚਰ ਹੋ ਰਿਹਾ, ਇੰਨੀ ਡਿਵੈਲਪਮੈਂਟ ਹੋ ਰਹੀ ਆ।
ਸਤਿ ਸ਼੍ਰੀ ਅਕਾਲ ਜੀ, Firdaus punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ Prabh sidhu. ਸਾਡੇ ਨਾਲ ਨੇ ਅੱਜ ਵਿਕਾਸ ਠਾਕੁਰ ਜੋ ਕਿ ਵੇਟ ਲਿਫਟਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ
thank you ma'am, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ
ਜੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਵਿਕਾਸ ਠਾਕੁਰ ਨੇ ਉਹ ਕਾਮਨਵੈਲਥ ਦੇ ਵਿੱਚ ਇੰਡੀਆ ਨੂੰ ਰੀਪ੍ਰਜੈਂਟ ਕਰ ਚੁੱਕੇ ਨੇ, ਮੈਡਲ ਨੇ ਜਿਹੜੇ ਉਹ ਜਿੱਤ ਚੁੱਕੇ ਨੇ। ਇਸ ਤੋਂ ਇਲਾਵਾ ਅਰਜੁਨਾ ਅਵਾਰਡੀ ਨੇ ਤੇ ਹੋਰ ਪਤਾ ਨਹੀਂ ਕਿੰਨੇ ਹੀ ਮੈਡਲ ਹੈ ਜਿਹੜੇ ਉਹਨਾਂ ਦੇ ਨਾਮ ਨੇ। ਸ਼ਾਇਦ ਤੁਹਾਡੇ ਚੋਂ ਅੱਧਿਆਂ ਦੀ ਉਨੀ ਉਮਰ ਵੀ ਨਹੀਂ ਹੋਣੀ ਜਿੰਨੇ ਵਾਰ ਉਹ ਇੰਡੀਆ ਨੂੰ ਰੀਪ੍ਰਜੈਂਟ ਕਰ ਚੁੱਕੇ ਨੇ। ਸੋ ਸਰ, ਗੇਮ ਰਾਸ ਆ ਗਈ ਓਵਰਆਲ ਜੇ ਗੱਲ ਕਰੀਏ ਜ਼ਿੰਦਗੀ 'ਚ?
ਹਾਂਜੀ ਮੈਮ, ਅੱਜ ਤੁਹਾਡੇ ਨਾਲ ਬੈਠੇ ਹਾਂ ਜਾਂ ਲੋਕ ਆਪਾਂ ਨੂੰ ਜਾਣਦੇ ਨੇ ਤਾਂ ਗੇਮ ਕਰਕੇ ਹੀ ਜਾਣਦੇ ਨੇ, ਅਤੇ ਗੇਮ ਨੇ ਬਹੁਤ ਕੁਛ ਦਿੱਤਾ ਮਾਲਕ ਨੇ, ਅਤੇ ਮੈਂ ਮੰਨਦਾ ਕਿ ਜਰੀਆ ਗੇਮ ਹੀ ਬਣਿਆ ਮੈਮ ਜੋ ਵੀ ਹੈਗਾ।
ਹੂੰ
ਅੱਜ ਅੱਜ ਜਿਹੜੇ ਮੁਕਾਮ 'ਤੇ ਪਹੁੰਚੇ ਗੇਮ ਕਰਕੇ ਹੀ ਪਹੁੰਚੇ ਹਾਂ ਜੀ, ਚਾਹੇ ਭਾਵੇਂ ਨੌਕਰੀ ਲੱਗੀ ਹੈ, ਭਾਵੇਂ ਜੋ ਵੀ ਅੱਜ ਸਾਡੇ ਐਸੈਟ ਬਣੇ ਆ, ਹੈ ਨਾ, ਉਹ ਗੇਮ ਕਰਕੇ ਹੀ ਬਣੇ ਨੇ ਜੀ।
ਹੂੰ ਹੂੰ ਜੀ। ਸਟਰਗਲ ਕਿਸ ਤਰ੍ਹਾਂ ਸੀ ਜ਼ਿੰਦਗੀ ਦਾ, ਕਿਵੇਂ ਦਾ ਰਿਹਾ?
ਸਟਰਗਲ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਅਸੀਂ, ਹੈ ਨਾ। ਫਾਦਰ ਸਾਹਿਬ ਰੇਲਵੇ ਜੋਬ ਕਰਦੇ ਨੇ ਮੇਰੇ, ਅਤੇ ਅਸੀਂ ਜਦੋਂ ਮੈਂ ਪੜ੍ਹਨ ਦੇ ਵਿੱਚ ਠੀਕ ਹੁੰਦਾ ਸੀਗਾ ਅਤੇ ਜਦੋਂ ਮੇਰੀ ਸਕੂਲਿੰਗ ਚੱਲਦੀ ਸੀਗੀ ਤਾਂ ਮੈਂ ਸ਼ਰਾਰਤਾਂ ਬਹੁਤ ਕਰਦਾ ਹੁੰਦਾ ਸੀਗਾ, ਅਤੇ ਫਾਦਰ ਸਾਹਿਬ ਕਹਿੰਦੇ ਕਿ ਜਿੱਦਾਂ ਮੈਨੂੰ ਬਿਜ਼ੀ ਰੱਖਣ ਵਾਸਤੇ ਉਹਨਾਂ ਨੇ ਗੇਮ 'ਚ ਪਾਤਾ ਅਤੇ ਇੱਦਾਂ ਸਬੱਬ ਬਣਿਆ।
ਹੂੰ ਹੂੰ ਅੱਛਾ ਜੀ। ਹੂੰ ਅੱਛਾ।
ਅਤੇ ਹੌਲੀ ਹੌਲੀ ਮੈਂ ਪਹਿਲੇ ਪੰਜ ਛੇ ਸਾਲ ਸਟਰਗਲ ਕਾਫੀ ਕਰਨੀ ਪਈ, ਕਿਉਂਕਿ ਪੜ੍ਹਾਈ ਨਾਲੇ ਗੇਮ ਦਾ ਬੈਲੈਂਸ ਨਹੀਂ ਬਣਦਾ ਪਿਆ ਸੀਗਾ।
ਹਾਂ। ਹੂੰ
ਅਤੇ ਫਿਰ ਜਦੋਂ ਬਾਅਦ ਦੇ ਵਿੱਚ ਸਮਝ ਲੱਗੀ ਕਿ ਨਹੀਂ, ਗੇਮ ਤੁਸੀਂ ਐਜ਼ ਏ ਪ੍ਰੋਫੈਸ਼ਨਲ ਤੁਸੀਂ ਚੂਜ਼ ਕਰ ਸਕਦੇ ਹੋ, then ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹਾਂਜੀ ਸੀਰੀਅਸ ਹੋ ਗਏ, ਹਾਂਜੀ।
ਹੂੰ ਸੀਰੀਅਸ ਹੋ ਗਏ।
ਫਿਰ ਥੋੜ੍ਹੀਆਂ ਜਿਹੀਆਂ ਚੀਜ਼ਾਂ ਮਤਲਬ ਕਹਿੰਦੇ ਆਪਾਂ ਪੰਜਾਬੀ 'ਚ ਕਹਿੰਦੇ ਨੇ ਲੋਟ ਆ ਗਈਆਂ ਥੋੜ੍ਹੀਆਂ ਜਿਹੀ।
ਹਾਂ ਹਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਪਹਿਲਾਂ ਤਾਂ ਸ਼ਰਾਰਤਾਂ ਦੇ ਵਜੋਂ ਪੇਰੈਂਟਸ ਨੇ ਕਹਿਤਾ ਵੀ ਚੱਲ, ਕਹਿੰਦੇ ਵੀ ਜਵਾਕ ਕਿਸੇ ਪਾਸੇ ਲੱਗ ਜੂ, ਫਿਰ ਜਦੋਂ ਤੁਹਾਨੂੰ ਤੁਸੀਂ ਕਦੇ ਪੇਰੈਂਟਸ ਨੂੰ ਐ ਤਾਂ ਨਹੀਂ ਕਿਹਾ ਵੀ ਕਿੱਥੇ ਪੰਗਾ ਦਵਾਤਾ, ਨਾਲੇ ਪੜ੍ਹਨਾ ਪੈਂਦਾ ਨਾਲੇ ਗੇਮ ਕਰਨੀ ਪੈਂਦੀ ਹੈ, ਪ੍ਰੈਕਟਿਸ ਸਵੇਰੇ ਸ਼ਾਮ?
ਨਹੀਂ ਮੈਮ, ਪਹਿਲਾਂ ਜਿੱਦਾਂ ਦੋ ਕੁ ਸਾਲ ਤਾਂ ਥੋੜ੍ਹਾ ਜਿਹਾ ਲੱਗਾ ਕਿ ਹੈ ਨਾ, ਮਤਲਬ ਜਿੱਦਾਂ ਮਿਹਨਤ ਕਰਕੇ ਆਉਣੀ ਹੈ, ਸਰੀਰ ਟੁੱਟਦਾ ਸੀਗਾ ਅਤੇ ਉਹ ਮਤਲਬ ਸਰਕਲ ਜਿਹੜਾ ਸੀਗਾ, ਜਿੱਦਾਂ ਜਿਹੜੇ ਨਾਲ ਦੇ ਜਵਾਕ ਹੁੰਦੇ, ਮੈਂ ਨੌ ਸਾਲ ਦਾ ਜਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਅਤੇ ਜਿਹੜਾ ਸਰਕਲ ਸੀਗਾ ਉਹ ਸਾਰਾ ਛੁੱਟ ਗਿਆ ਸੀਗਾ।
ਹੂੰ ਹੂੰ ਹਾਂ ਜੀ।
ਮੈਂ ਦੇਖਦਾ ਸੀਗਾ, ਮੈਂ ਸਕੂਲੋਂ ਆਉਣਾ, ਫਿਰ ਮੈਂ ਜਿੰਮ ਚੱਲ ਜਾਣਾ, ਹੈ ਨਾ।
ਹੂੰ
ਅਤੇ ਉਦੋਂ ਥੋੜ੍ਹਾ ਜਿਹਾ ਦੋ ਕੁ ਸਾਲ ਤੰਗੀ ਆਈ, ਮੁੜ ਕੇ ਫਿਰ ਮਤਲਬ ਇੱਧਰ ਨੂੰ ਦਿਲ ਦਿਲ ਲੱਗ ਗਿਆ ਜੀ।
ਹੂੰ
ਮੈਂ ਤੇ ਜਿੱਦਾਂ
ਹੂੰ ਬਾਕੀ ਸਾਰੇ ਘੁੰਮਣ ਫਿਰਨ ਜਾਂਦੇ ਨੇ, ਮੈਂ
ਹਾਂਜੀ ਹਾਂਜੀ ਹਾਂਜੀ, ਜਿੱਦਾਂ ਕੋਈ ਰਿਸ਼ਤੇਦਾਰੀ ਕੋਈ ਪ੍ਰੋਗਰਾਮ ਹੋਣਾ ਜਾਂ ਕੁਛ ਹੋਣਾ, ਮੈਂ ਕਿਤੇ ਗੇਮ ਕਰਕੇ ਮੈਂ ਬਿਜ਼ੀ ਰਹਿੰਦਾ ਸੀ, ਕਿਤੇ ਜਾ ਨਹੀਂ ਹੁੰਦਾ ਸੀਗਾ ਤਾਂ ਕਰਕੇ। ਬਟ ਪਹਿਲਾਂ ਦੋ ਤਿੰਨ ਸਾਲ ਔਕੜਾਂ ਆਈਆਂ, ਮੁੜ ਕੇ ਫਿਰ ਸੈੱਟ ਹੋ ਗਿਆ ਜੀ ਕੰਮ, ਮੁੜ ਕੇ ਵਧੀਆ ਰਿਹਾ ਜੀ।
ਅੱਛਾ ਜੀ, ਫਿਰ ਸ਼ੁਰੂਆਤ ਕਿਹੜੇ ਸਾਲ ਦੇ ਵਿੱਚ ਹੋਈ ਸੀਗੀ?
ਮੈਂ ਮੈਂ ਦੋ ਹਜ਼ਾਰ ਦੋ ਦੇ ਵਿੱਚ ਵੇਟ ਲਿਫਟਿੰਗ ਸਟਾਰਟ ਕੀਤੀ ਸੀਗੀ ਤੇ ਦੋ ਹਜ਼ਾਰ ਛੇ ਦੇ ਵਿੱਚ ਮੈਂ ਪਹਿਲੀ ਨੈਸ਼ਨਲ ਖੇਡਿਆ ਇੰਟਰ ਸਕੂਲ ਫਿਰੋਜ਼ਪੁਰ ਦੇ ਵਿੱਚ। ਉਦੋਂ ਉੱਥੇ ਮੇਰਾ ਮੈਡਲ ਨਹੀਂ ਸੀਗਾ, ਪਰ ਮੇਰੀ ਪਾਰਟੀਸਪੇਸ਼ਨ ਪਹਿਲੀ ਨੈਸ਼ਨਲ ਉਦੋਂ ਸੀਗੀ ਮੈਮ, ਦੋ ਹਜ਼ਾਰ ਛੇ ਦੇ ਵਿੱਚ ਸੀਗੀ।
ਛੇ ਦੇ ਵਿੱਚ, ਮਤਲਬ ਲਗਭਗ ਵੀਹ ਸਾਲ, ਹੁਣ ਹੋਰ ਥੋੜੇ ਚਿਰ ਦੇ ਵਿੱਚ ਵੀਹ ਸਾਲ ਦੇ ਨੇੜੇ ਤੇੜੇ ਜਿਹੜਾ ਵਕਫਾ ਹੋਣ ਵਾਲਾ ਹੈ। ਸੋ ਇਹ ਸਤਾਰਾਂ ਅਠਾਰਾਂ ਸਾਲ ਦਾ ਜਿਹੜਾ ਵਕਫਾ ਹੈਗਾ ਕਿਸ ਤਰ੍ਹਾਂ ਦਾ ਰਿਹਾ ਉਹ? ਕਿਉਂਕਿ ਹਰਡਲਸ ਵੀ ਆਈਆਂ, ਅਪ ਡਾਊਨ, ਕਈ ਵਾਰੀ ਇਹ ਵੀ ਜੀ ਕੀਤਾ ਹੋਊਗਾ ਵੀ ਛੱਡ, ਸ਼ਾਇਦ ਕੁਝ ਨਹੀਂ ਬਣ ਰਿਹਾ, ਕਿਉਂਕਿ ਹਰ ਵਾਰੀ ਹਰ ਜਗ੍ਹਾ ਤੇ ਮੈਡਲ ਆਉਣਾ ਪੋਸੀਬਲ ਨਹੀਂ ਹੁੰਦਾ, ਕਦੇ ਹਾਰਨਾ ਵੀ ਹੈ, ਜਿੱਤਣਾ ਵੀ ਹੈ ਪਲੇਅਰ ਨੇ।
ਪਾਰਟ ਆਫ ਗੇਮ ਹੈਗੀ ਹੈ ਤਾਂ ਹਨਾ, ਤੁਸੀਂ ਜਿੱਦਾਂ ਲਾਈਫ ਦੇ ਵਿੱਚ ਵੀ ਤੁਹਾਨੂੰ ਮਤਲਬ ਸੁੱਖ ਦੁੱਖ ਮਤਲਬ ਸਹਿਣੇ ਪੈਂਦੇ ਹਨਾ।
ਬਿਲਕੁਲ।
ਤੇ ਕੰਪੀਟੀਸ਼ਨ ਮੈਮ ਸਟਰਗਲ ਇਦਾਂ ਰਹੀ ਕਿ ਮੈਂ ਛੱਬੀ ਵਾਰ ਮੈਂ ਇੰਟਰਨੈਸ਼ਨਲ ਮਤਲਬ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਵਾ, ਛੱਬੀ ਵਾਰ ਮੈਂ ਬਾਹਰ ਖੇਡਣ ਗਿਆ ਵਾਂ ਹਨਾ, ਜਿਹਨਾਂ 'ਚ ਮੈਨੂੰ ਸੋਲਾਂ ਵਾਰ ਮੈਡਲ ਮਿਲਿਆ। ਤੇ ਜਿੱਦਾਂ ਵਰਲਡ ਚੈਂਪੀਅਨਸ਼ਿਪ ਹੋ ਗਈ ਜਾਂ ਓਲੰਪਿਕਸ ਹੋ ਗਈ ਜਾਂ ਏਸ਼ੀਅਨ ਗੇਮਾਂ ਹੋ ਗਈਆਂ, ਉਹਨਾਂ ਵਿੱਚ ਮੇਰੇ ਮੈਡਲ ਨਹੀਂ ਹੈਗੇ, ਬਟ ਮੈਂ ਆਪਣੇ ਆਪ 'ਚ ਪ੍ਰਾਊਡ ਫੀਲ ਕਰਦਾ ਕਿ ਨਹੀਂ ਯਾਰ, ਮੈਨੂੰ ਮੌਕਾ ਮਿਲਿਆ ਵਾ ਹਨਾ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈਗੀ, ਤੁਸੀਂ ਜਾ ਕੇ ਦੇਸ਼ ਨੂੰ ਰਿਪਰੈਜ਼ੈਂਟ ਕਰਦੇ ਹੋ, ਇੰਡੀਆ ਨੂੰ।
ਬਿਲਕੁਲ।
ਤੇ ਮੈਂ ਬੜੀ ਮਾਣ ਵਾਲੀ ਗੱਲ ਹੈਗੀ ਆ, ਮੈਨੂੰ ਆਪ ਨੂੰ ਬੜਾ ਵਧੀਆ ਲੱਗਦਾ ਸੀਗਾ ਜਦੋਂ ਆਪਾਂ ਜਾਂਦੇ ਸੀਗੇ ਹਨਾ।
ਜੀ ਜੀ।
ਤੇ ਮੈਮ ਸਫ਼ਰ ਵਧੀਆ ਸੀਗਾ ਸਾਰਾ। ਹਾਂਜੀ ਹਾਂਜੀ, ਸਭ ਠੀਕ ਸੀਗਾ।
ਤੇ ਘਰੇ ਕਈ ਵਾਰੀ ਮੰਮੀ ਨਹੀਂ ਫਿਰ ਪਾਪਾ ਨੂੰ ਕਹਿੰਦੇ ਵੀ ਕਿੱਥੇ ਮੇਰੇ ਮੁੰਡੇ ਨੂੰ ਪੰਗਾ ਦਵਾ ਹੈਗਾ, ਚੰਗਾ ਭਲਾ ਘਰੇ ਸ਼ਾਮ ਨੂੰ ਆ ਜਾਂਦਾ ਸੀ, ਹੁਣ ਇੰਨੇ ਇੰਨੇ ਦਿਨ ਘਰੇ ਵੀ ਨਹੀਂ ਵੜਦਾ ਕਿ?
ਮੈਮ ਮੈਂ ਜਿੱਦਾਂ ਮੈਂ ਤੇਰਾਂ ਸਾਲ ਮੈਂ ਇੰਡੀਆ ਟੀਮ 'ਚ ਰਿਹਾ ਵਾਂ, ਤੇ ਸਾਡੇ ਕੈਂਪ ਜਿੱਦਾਂ ਮੋਸਟਲੀ ਅਸੀਂ ਪਟਿਆਲੇ ਹੁੰਦੇ ਸੀ, ਐਨ ਆਈ ਦੇ ਵਿੱਚ ਕੈਂਪ ਲੱਗਦੇ ਸੀਗੇ, ਤਿੰਨ ਚਾਰ ਮਹੀਨੇ ਅਸੀਂ ਬਾਹਰ ਜਿੱਦਾਂ ਫੋਰਨ ਐਕਸਪੋਜ਼ਰ ਦਿੰਦੇ ਹੁੰਦੇ ਸੀ, ਸਾਡੀ ਜਿਹੜੀ ਟੀਮ ਬਾਹਰ ਜਾਂਦੀ ਹੁੰਦੀ ਸੀ ਜਾਂ ਕੰਪੀਟੀਸ਼ਨਾਂ ਦੇ ਅਸੀਂ ਮਤਲਬ ਤੇਰਾਂ ਸਾਲ ਮੈਂ ਮੈਂ ਬਾਹਰ ਹੀ ਰਿਹਾ ਘਰੋਂ। ਤੇ ਰੀਸੈਂਟਲੀ ਹੁਣ ਮੈਂ ਇੱਕ ਸਾਲ ਮੈਂ ਘਰੇ ਸੀਗਾ, ਮੈਂ ਕਾਮਨ ਗੇਮਸ ਤੋਂ ਬਾਅਦ ਮੈਂ ਬ੍ਰੇਕ ਲਈ ਸੀ, ਮੇਰੀ ਥੋੜੀ ਸ਼ੋਲਡਰ 'ਚ ਇੰਜਰੀ ਹੋ ਗਈ ਸੀਗੀ।
ਓਕੇ।
ਤੇ ਮਾਤਾ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਹਨਾ ਕਿਹੜੇ ਕੰਮੀ ਪਾਤਾ, ਫਿਰ ਮੁੜ ਕੇ ਜਦੋਂ ਥੋੜਾ ਜਿਹਾ ਨੇਮ ਹੋ ਗਿਆ ਹਨਾ, ਮੈਡਲ ਆਉਣ ਲੱਗ ਗਏ, ਲੋਕੀ ਜਾਣਨ ਲੱਗ ਗਏ, ਫਿਰ ਇੱਕ ਥੋੜੀ ਜਿਹੀ ਨੌਕਰੀ ਵੀ ਮਿਲ ਗਈ ਹਨਾ, ਸਾਰਾ ਕੁਝ ਹੋ ਗਿਆ, ਤੇ ਫਿਰ ਘਰਦੇ ਕਹਿੰਦੇ ਵਧੀਆ ਚਲੋ ਮਿਹਨਤ ਕੀਤੀ ਤਾਂ ਕਿਤੇ ਨਾ ਕਿਤੇ ਸੈੱਟ ਹੋ ਗਿਆ, ਰਾਸ ਆ ਗਈ। ਹਾਂਜੀ ਹਾਂਜੀ।
ਉਹ ਜਿਹੜਾ ਤਾਲਮੇਲ ਸੀਗਾ ਸਟੱਡੀ ਦਾ ਤੇ ਆਪਸ ਦੇ ਵਿੱਚ, ਕਿਉਂਕਿ ਇੱਕ ਪਲੇਅਰ ਲਈ ਸਟੱਡੀ ਬਹੁਤ ਔਖਾ ਕੰਮ ਹੈ, ਕਿਉਂਕਿ ਪ੍ਰੈਕਟਿਸ ਵੀ ਕਰਨੀ, ਸਾਰਾ ਕੁਝ, ਉਹ ਬੈਲੈਂਸ ਹੋ ਜਾਂਦਾ ਸੀਗਾ? ਫਿਰ ਕਿੱਥੋਂ ਤੱਕ ਸਟੱਡੀ ਜਿਹੜੀ ਕੀਤੀ ਤੁਸੀਂ?
ਮੈਮ ਮੈਂ ਪਲੱਸ ਟੂ ਕੀਤੀ ਸੀਗੀ ਹਨਾ, ਪੰਜਾਬ ਬੋਰਡ ਤੋਂ ਹੀ ਕੀਤੀ ਸੀਗੀ। ਤੇ ਪਲੱਸ ਟੂ ਵੀ ਮੈਮ ਜਿੱਦਾਂ ਆਪਣੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਜਿੱਦਾਂ ਪੰਜਾਬੀ ਦਾ ਪੇਪਰ 'ਚ ਤੁਸੀਂ ਫੇਲ ਹੁੰਦੇ ਹੋ ਤਾਂ ਤੇ ਸਾਰਿਆਂ 'ਚੋਂ ਫੇਲ ਹਨਾ। ਤੇ ਮੈਂ ਮੈਮ ਪੰਜਾਬੀ ਦੇ ਪੇਪਰ 'ਚ ਨਾ ਮੇਰਾ ਕੰਪੀਟੀਸ਼ਨ ਸੀਗਾ, ਮੈਂ ਬੰਗਲੌਰ ਜਾਣਾ ਸੀ, ਸਾਡੀ ਸੀਨੀਅਰ ਨੈਸ਼ਨਲ ਸੀਗੀ ਤੇ ਪਹਿਲੀ ਵਾਰ ਮੇਰੀ ਸਿਲੈਕਸ਼ਨ ਹੋਈ ਸੀਗੀ, ਦੋ ਹਜ਼ਾਰ ਗਿਆਰਾਂ ਦੀ ਗੱਲ ਆਇਆ। ਤੇ ਡੈਡੀ ਕਹਿੰਦੇ ਕਿ ਨਹੀਂ ਤੂੰ ਪੇਪਰ ਦੇ, ਜੇ ਪੰਜਾਬੀ ਦਾ ਪੇਪਰ ਹੈਗਾ ਤੂੰ ਮਿਸ ਨਹੀਂ ਕਰ ਸਕਦਾ, ਜੇ ਮਿਸ ਕਰੂੰਗਾ ਤਾਂ ਸਾਰੇ ਸਬਜੈਕਟਾਂ 'ਚ ਫੇਲ ਹੋ ਜਾਊਂਗਾ। ਤੇ ਮੈਂ ਕਿਹਾ ਨਹੀਂ, ਮੈਂ ਮੈਂ ਕਿਹਾ ਮੈਂ ਪੂਰਾ ਸਾਲ ਮਿਹਨਤ ਕੀਤੀ ਆ, ਮੈਂ ਕੰਪੀਟੀਸ਼ਨ ਖੇਡਣ ਜਾਣਾ ਵਾ ਤੇ ਮੈਂ ਅਗਲੇ ਸਾਲ ਕਰ ਲੂੰਗਾ, ਕੋਈ ਗੱਲ ਨਹੀਂ।
ਤੇ ਮੈਂ ਮੈਂ ਕੰਪੀਟੀਸ਼ਨ ਖੇਡਣ ਗਿਆ। ਫਿਰ ਆ ਕੇ ਉਦੋਂ ਨਾ ਸਾਡੇ ਹੁੰਦੇ ਸੀਗੇ ਸੁਰੇਸ਼ ਟੰਡਨ ਜੀ ਹੁੰਦੇ ਸੀਗੇ ਆਪਣੇ ਪੰਜਾਬ ਬੋਰਡ ਦੇ ਜਿਹੜੇ ਸੀਗੇ ਨਾ, ਮਤਲਬ ਡਾਇਰੈਕਟਰ ਸੀਗੇ ਉਹ।
ਅੱਛਾ ਜੀ।
ਫਿਰ ਫਾਦਰ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਕਿ ਇੱਦਾਂ ਮਤਲਬ ਮੁੰਡਾ ਸਾਡਾ ਇਹ ਕੰਪੀਟੀਸ਼ਨ ਖੇਡਣ ਚੱਲਾ, ਤੁਸੀਂ ਕੋਈ ਮਤਲਬ ਕੋਈ ਪ੍ਰੋਸੈਸ ਦੱਸੋ ਕਿ ਅਸੀਂ ਪੇਪਰ ਬਾਅਦ 'ਚ ਦੇ ਦਈਏ। ਤੇ ਮੈਂ ਮੇਰਾ ਇਕੱਲੇ ਦਾ ਪੇਪਰ ਬਾਅਦ 'ਚ ਹੋਇਆ ਸੀ ਪੰਜਾਬੀ ਦਾ ਦੋ ਹਜ਼ਾਰ, ਹਾਂਜੀ, ਦੋ ਹਜ਼ਾਰ ਗਿਆਰਾਂ ਦੇ ਵਿੱਚ।
ਵੀਆਈਪੀ ਟ੍ਰੀਟਮੈਂਟ ਪਹਿਲਾਂ ਤੋਂ ਹੀ।
ਹਾਂਜੀ ਹਾਂਜੀ ਹਾਂਜੀ। ਤੇ ਇਕੱਲੇ ਦਾ ਪੇਪਰ ਹੋਇਆ ਸੀਗਾ ਤੇ ਮੈਂ ਉਦੋਂ ਟੌਪ ਕੀਤਾ ਸੀਗਾ ਸਕੂਲ ਦੇ ਵਿੱਚ ਹਨਾ, ਆਪਣੀ ਆਪਣੀ ਮੇਰੇ ਸੀਗੇ ਪਚੱਤਰ ਪਚੱਤਰ ਪਤਾ ਨਹੀਂ ਛਿਆਸੀ ਨੰਬਰ ਹਾਂਜੀ, ਬੜੇ ਬੜੇ ਸੀਗੇ, ਤਿੰਨ ਦੋ ਦੋ ਨਿਆਣੇ ਪਾਸ ਹੋ ਜਾਂਦੇ ਸੀਗੇ ਉਦੋਂ।
ਉਹ ਤਾਂ ਬਹੁਤ ਹੁੰਦੇ ਸੀ ਇੰਨੇ।
ਤੇ ਫਿਰ ਮੈਂ ਮੁੜ ਕੇ ਮੇਰਾ ਨੈਸ਼ਨਲ ਜਿਹਦਾ ਜਿਹੜੀ ਨੈਸ਼ਨਲ ਮੈਂ ਖੇਡਿਆ ਸੀਗਾ, ਉੱਥੋਂ ਮੈਂ ਮੈਨੂੰ ਨੈਸ਼ਨਲ ਟੀਮ 'ਚ ਆਉਣ ਦਾ ਮੌਕਾ ਮਿਲਿਆ ਤੇ ਉੱਥੋਂ ਮੈਂ ਫਿਰ ਮੈਂ ਇੰਡੀਆ ਕੈਂਪ 'ਚ ਆ ਗਿਆ। ਇੰਡੀਆ ਕੈਂਪ 'ਚ ਆਉਣ ਤੋਂ ਬਾਅਦ ਮੈਨੂੰ ਜੌਬ ਮਿਲ ਗਈ। ਫਿਰ ਮੈਂ ਗ੍ਰੈਜੂਏਸ਼ਨ ਮੈਂ ਬਾਅਦ 'ਚੋਂ ਮੈਂ ਰਾਜਸਥਾਨ ਤੋਂ ਕੀਤੀ ਮੈਮ।
ਅੱਛਾ, ਫਿਰ ਗ੍ਰੈਜੂਏਸ਼ਨ ਕੀਤੀ ਹੈ।
ਹਾਂਜੀ,
ਸੋ ਜਿਹੜਾ ਇਹ ਜੌਬ ਵਾਲਾ ਸਫ਼ਰ ਸੀਗਾ, ਏਅਰ ਫੋਰਸ ਦੇ ਵਿੱਚ ਤੁਸੀਂ ਸੇਵਾਵਾਂ ਦੇ ਰਹੇ ਹੋ, ਇਹ ਫਿਰ ਕਿਸ ਤਰ੍ਹਾਂ ਪੋਸੀਬਲ ਹੋਇਆ? ਕਿ ਗਵਰਨਮੈਂਟ ਵੱਲੋਂ ਤੁਹਾਨੂੰ ਪ੍ਰੈਫਰ ਕੀਤੀ ਗਈ ਸੀ ਜਾਂ ਟੈਸਟ ਵਗੈਰਾ ਦਿੱਤੇ ਸੀ?
ਨਹੀਂ ਨਹੀਂ ਮੈਮ, ਸਾਡੇ ਨਾਲ ਜਿਹਦਾ ਸਪੋਰਟਸ ਕੋਟਾ, ਜਿਹਦਾ ਜਿਹਦਾ ਨੈਸ਼ਨਲ ਮੈਡਲ ਹੁੰਦਾ ਵਾ, ਨੈਸ਼ਨਲ ਮੈਡਲ ਦਾ ਤੁਸੀਂ ਤੇ ਆਪਣੇ ਨਿਕਲਦੀ ਜਿੱਦਾਂ ਐਡ ਨਿਕਲਦੀ ਆ ਉਦੋਂ ਤੇ ਸਾਡੇ ਕੋਚ ਸਾਹਿਬ ਹੁੰਦੇ ਸੀ ਬੀ ਐਸ ਮੇਹਦਵਾਨ ਸਰ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਮੈਨੂੰ ਮਤਲਬ ਭਰਤੀ ਕੀਤਾ ਸੀਗਾ, ਬਟ ਮੈਂ ਰਿਹਾ ਨਹੀਂ ਮੈਮ ਕਦੀ ਏਅਰ ਫੋਰਸ ਦੇ ਵਿੱਚ, ਕਿਉਂਕਿ ਮੈਂ ਹਮੇਸ਼ਾ ਨੈਸ਼ਨਲ ਟੀਮ ਦਾ ਹੀ ਰਿਹਾ। ਤੇ ਮੈਮ ਏਅਰ ਫੋਰਸ ਨੇ ਵੀ ਬੜੀ ਸਪੋਰਟ ਕੀਤੀ ਹਮੇਸ਼ਾ ਹਨਾ, ਕਿਉਂਕਿ ਕੋਈ ਵੀ ਇੱਥੇ ਜਦੋਂ ਕਾਗਜ਼ੀ ਕੰਮ ਹੁੰਦੇ ਸੀ ਜਾਂ ਕੁਝ ਹੁੰਦਾ ਸੀ, ਉਹਨਾਂ ਨੇ ਉਹ ਕੋਚਾਂ ਨੇ ਕਦੀ ਮੈਂ ਤੰਗੀ ਆਉਣ ਨਹੀਂ ਦਿੱਤੀ। ਉਹ ਕਹਿੰਦੇ ਬਾਈ ਤੂੰ ਆਪਣੀ ਗੇਮ ਕਰ ਹਨਾ, ਸਾਨੂੰ ਮੈਡਲ ਲਿਆ, ਬਾਕੀ ਅਸੀਂ ਸਾਰਾ ਕੁਝ ਦੇਖ ਲਾਂਗੇ। ਤੇ ਮੈਮ ਠੀਕ ਹੈ।
ਵੈਸੇ ਸਪੋਰਟਸ ਨੂੰ ਇਹ ਗੱਲ ਦੇਖੀ ਹੈ ਵੀ ਆਪਣੇ ਡਿਪਾਰਟਮੈਂਟ ਹਰ ਸਪੋਰਟ ਬਹੁਤ ਕਰਦਾ, ਚਾਹੇ ਰੇਲਵੇ ਚਾਹੇ ਪੁਲਿਸ, ਸਾਰੇ ਇਹ ਗੱਲ ਕਹਿੰਦੇ ਨੇ ਵੀ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ ਹਾਂਜੀ।
ਕਿਉਂਕਿ ਮੈਡਲ ਦੀ ਭੁੱਖ ਹੈ ਸਭ ਨੂੰ ਹੀ।
ਨਹੀਂ ਮੈਮ, ਅਸੀਂ ਜਿੱਦਾਂ ਹੁਣ ਮੈਂ ਹੁਣ ਭਰਤੀ ਹੋਇਆ ਸੀ ਨਾ, ਮੈਂ ਤਾਂ ਕੋਈ ਪੇਪਰ ਪਾੜ ਕੇ ਤਾਂ ਆਇਆ ਨਹੀਂ ਸੀਗਾ ਮੈਂ ਹਨਾ, ਮੈਂ ਤਾਂ ਉਹਨਾਂ ਨੇ ਮੈਨੂੰ ਸਪੋਰਟਸ ਦੇ ਮਤਲਬ ਸਪੋਰਟਸ ਲਈ ਸਪੋਰਟਸ ਕੋਟੇ 'ਚ ਭਰਤੀ ਕੀਤਾ ਸੀ। ਤਾਂ ਮੇਰਾ ਕੰਮ ਹੈ ਇੱਥੇ ਸਪੋਰਟਸ ਦਾ ਹੀ ਆ ਕਿ ਜਦੋਂ ਤੱਕ ਮੈਂ ਐਜ਼ ਏ ਪਲੇਅਰ ਮੈਂ ਸਰਵਿਸਿਜ਼ ਖੇਡਦਾ ਵਾਂ ਹਨਾ, ਮਤਲਬ ਏਅਰ ਫੋਰਸ ਨੂੰ ਰਿਪਰੈਜ਼ੈਂਟ ਕਰਦਾ ਵਾਂ, ਸਾਡੀ ਨੈਸ਼ਨਲ ਹੁੰਦੀ ਹੈ ਤੇ ਮੈਂ ਪੰਜਾਬ ਵੱਲੋਂ ਨਹੀਂ ਖੇਡਦਾ, ਮੈਨੂੰ ਇੱਥੋਂ ਖੇਡਣਾ ਪੈਂਦਾ ਵਾ ਹਨਾ, ਤੇ ਮੈਂ ਸਰਵਿਸ ਕੰਟਰੋਲ ਬੋਰਡ ਦੇ ਅੰਡਰ ਖੇਡਦਾ।
ਜੀ।
ਹਾਂਜੀ ਹਾਂਜੀ।
ਪਿੱਛੇ ਜੇ ਖੇਡ ਨੀਤੀਆਂ ਬਣੀਆਂ, ਉਹਨਾਂ ਦੇ ਵਿੱਚ ਚੇਂਜਸ ਵੀ ਹੋਏ, ਤੇ ਉਹਨਾਂ ਦਾ ਕੋਈ ਬੈਨੀਫਿਟ, ਮਤਲਬ ਜਿਹੜੀਆਂ ਚੇਂਜਸ ਹੁੰਦੇ ਆ ਇਹਨਾਂ ਦੇ ਕੋਈ ਬੈਨੀਫਿਟ ਤੁਹਾਨੂੰ ਲੱਗਦਾ ਹੋ ਰਹੇ ਰੀਸੈਂਟਲੀ?
ਮੈਮ ਹਾਂਜੀ, ਹੁਣ ਜਿੱਦਾਂ ਮੈਂ ਕਿਉਂਕਿ ਮੇਰਾ ਮੈਂ ਪਹਿਲਾ ਮੈਡਲ ਜਿਹੜਾ ਮੇਜਰ ਮੈਡਲ ਸੀਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਆਇਆ ਹਨਾ, ਉਦੋਂ I think Akali ਸਰਕਾਰ ਸੀਗੀ ਤੇ ਅਠਾਰਾਂ ਦੇ ਵਿੱਚ ਆਇਆ ਮੈਡਲ ਉਦੋਂ congress ਸਰਕਾਰ ਸੀਗੀ, ਤੇ ਹੁਣ ਬਾਈ ਦੇ ਵਿੱਚ ਆਇਆ ਜਦੋਂ ਮੈਡਲ, ਜਿਹੜੇ ਤਿੰਨ ਮੇਰੇ ਮੇਜਰ ਮੈਡਲ ਹੈ, ਅਚੀਵਮੈਂਟ ਹੈਗੀ ਮੇਰੀ ਲਾਈਫ ਦੀ, ਉਦੋਂ aam admi party ਸਰਕਾਰ ਆ।
ਹਾਂ,
ਤੇ ਮੈਮ ਸਮੇਂ ਸਮੇਂ ਤੇ ਮੈਮ ਹੌਲੀ ਹੌਲੀ ਚੇਂਜ ਗੱਲਾਂ ਮਤਲਬ ਚੀਜ਼ਾਂ ਚੇਂਜ ਹੁੰਦੀ ਰਹੀਆਂ, ਬਟ ਹੁਣ ਜਿਹੜਾ ਵਾਤਾਵਰਨ ਹੈਗਾ ਵਾ ਸਪੋਰਟਸ ਨੂੰ ਮੈਮ, ਮਤਲਬ ਜਿਹੜੀ ਆਪਣੀ ਸੈਂਟਰਲ ਗਵਰਨਮੈਂਟ ਆ ਉਹ ਵੀ ਕਾਫੀ ਪ੍ਰਮੋਟ ਕਰ ਰਹੀ ਹੈ ਤੇ ਆਪਣੀ ਪੰਜਾਬ ਗਵਰਨਮੈਂਟ ਵੀ ਪ੍ਰਮੋਟ ਕਰ ਰਹੀ ਹੈ ਮੈਮ।
ਕਾਫੀ ਫਰਕ ਪਿਆ ਇਸ ਚੀਜ਼ ਦਾ ਵੈਸੇ ਇਹ ਗੱਲ ਦੇਖੀ ਗਈ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਜਦੋਂ ਤੁਸੀਂ ਸਟਾਰਟ ਕੀਤਾ ਸੀ ਉਦੋਂ ਸ਼ਾਇਦ ਓਨਾ ਨਹੀਂ ਸੀ ਪੁੱਛਿਆ ਜਾਂਦਾ, ਸਕੋਪ
ਉਦੋਂ ਉਦੋਂ ਇੰਨੀ ਨਹੀਂ ਸੀਗੀ ਮੈਮ, ਲੇਕਿਨ ਮਤਲਬ ਅਠਾਰਾਂ ਤੋਂ ਬਾਅਦ ਮੈਮ ਕਾਫੀ ਚੀਜ਼ਾਂ ਚੇਂਜ ਹੋ ਗਈਆਂ ਨੇ ਜੀ। ਸਪੋਰਟਸ ਮਤਲਬ ਵਧੀਆ, ਹੁਣ ਘਰ ਦੇ ਕਹਿੰਦੇ ਨੇ ਕਿ ਨਹੀਂ ਆਪਣੇ ਨਿਆਣਿਆਂ ਨੂੰ ਆਪਾਂ ਸਪੋਰਟਸ ਦੇ ਵਿੱਚ ਪਾਈਏ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਸਟੱਡੀ ਦਾ ਕੰਪੀਟੀਸ਼ਨ ਬਹੁਤ ਹੋ ਗਿਆ ਸਰ, ਬਹੁਤ ਜ਼ਿਆਦਾ, ਤੇ ਹੁਣ ਸਪੋਰਟਸ ਇੱਕੋ ਇੱਕ ਹੀਲਾ ਬਚਦਾ ਹੈਗਾ ਬੰਦੇ ਕੋਲੇ। ਤੇ ਜੇ ਆਪਾਂ ਰੈਸਲਿੰਗ ਦੀ ਗੱਲ, ਵੇਟ ਲਿਫਟਿੰਗ ਦੀ ਗੱਲ ਕਰੀਏ ਪੰਜਾਬ ਦੇ ਵਿੱਚ, ਸਟੇਟ ਪੱਧਰ ਤੇ ਸਾਡੀ ਵੇਟ ਲਿਫਟਿੰਗ ਦਾ ਕੀ ਮਿਆਰ ਆ, ਅਸੀਂ ਕਿੱਥੇ ਜੇ ਖੜੇ ਆ, ਕਿੰਨੇ ਕੁ ਪਲੇਅਰ ਆ ਜਿਹੜਾ ਪੰਜਾਬ ਦੇ ਰਿਹਾ ਹੈਗਾ ਵੇਟ ਲਿਫਟਿੰਗ?
ਮੈਮ ਐਤਕੀ ਤੁਸੀਂ ਆਹ ਦੇਖੋ ਕਿ ਕਾਮਨਵੈਲਥ ਗੇਮਾਂ ਦੇ ਵਿੱਚ ਇੰਡੀਵਿਜੂਅਲ ਜਿਹੜੀ ਹੈਗੀ ਆ ਨਾ, ਪੰਜਾਬ ਦੇ ਚਾਰ ਹੀ ਮੈਡਲ ਸੀਗੇ ਤੇ ਚਾਰੋਂ ਮੈਂ ਵੇਟ ਲਿਫਟਿੰਗ 'ਚ ਆਏ ਸੀਗੇ ਉਹ।
ਹੂੰ ਬਿਲਕੁਲ।
ਹਾਂਜੀ, ਮੈਂ ਇੱਕ ਦੋ ਮੁੰਡੇ ਸੀ ਲੁਧਿਆਣੇ ਦੇ ਸੀਗੇ, ਇੱਕ ਅੰਮ੍ਰਿਤਸਰ ਦਾ, ਇੱਕ ਕੁੜੀ ਨਾਭੇ ਦੀ ਹੈਗੀ ਆ।
ਹੂੰ
ਤੇ ਮੈਂ ਵੇਟ ਲਿਫਟਿੰਗ ਆਪਣੀ ਠੀਕ ਆ, ਮੁੰਡੇ ਪੰਜਾਬ ਦੇ, ਕੁੜੀਆਂ ਮੁੰਡੇ ਕੁੜੀਆਂ ਦੋਵੇਂ ਵਧੀਆ ਕਰਦੇ ਪਏ ਨੇ।
ਹੂੰ
ਤੇ ਆਉਣ ਵਾਲੇ ਸਮੇਂ 'ਚ ਮੈਮ ਹੋਰ ਹੁਣ ਤਾਂ ਸਹੂਲਤਾਂ ਬਹੁਤ ਹੋ ਗਈਆਂ ਨੇ ਤੇ ਸਰਕਾਰਾਂ ਵੀ ਧਿਆਨ ਦੇ ਰਹੀਆਂ ਨੇ ਸਪੋਰਟਸ ਦੇ ਪ੍ਰਤੀ, ਹੈ ਨਾ।
ਬਿਲਕੁਲ।
ਤੇ ਆਉਣ ਵਾਲੇ ਟਾਈਮ 'ਚ ਵਧੀਆ ਹੋਊਗਾ, ਮਤਲਬ ਆਪਾਂ ਪੰਜਾਬ ਇੱਕ ਵਧੀਆ ਸੂਬਾ ਬਣੂਗਾ ਮੈਮ ਖੇਡਾਂ ਦੇ ਵਿੱਚ।
ਹੂੰ ਜੀ, ਬਿਲਕੁਲ। ਵੈਸੇ ਵੀ ਬਾਕੀ ਸਪੋਰਟਸ ਦੇ ਵਿੱਚ ਵੀ ਪੰਜਾਬ ਜਿੰਨਾ ਪੰਜਾਬ ਨੂੰ ਉਹਨਾਂ, ਕਿਉਂਕਿ ਕਿਹਾ ਜਾਂਦਾ ਸੀ ਪੰਜਾਬ ਨਸ਼ੇ ਕਰਦਾ ਹੀ, ਪੰਜਾਬ ਇਹ ਕਰਦਾ, ਪਰ ਮੈਨੂੰ ਲੱਗਦਾ ਹੁਣ ਸਭ ਤੋਂ ਜ਼ਿਆਦਾ ਪੰਜਾਬ ਦੇ ਬੰਦੇ ਹੀ ਅੱਗੇ ਆ ਰਹੇ ਨੇ।
ਨਹੀਂ ਨਹੀਂ ਮੈਮ, ਪਤਾ ਕੀ ਗੱਲ ਆ, ਨਸ਼ਾ ਦੇਖੋ ਮੈਮ, ਨਸ਼ਾ ਨਾ ਹਰੇਕ ਥਾਂ 'ਤੇ ਹੀ ਹੈਗਾ ਵਾ, ਆਪਣੀ ਬਾਰਡਰ ਸਟੇਟ ਹੈਗੀ ਆ ਤਾਂ ਕਰਕੇ ਸਾਨੂੰ ਭੰਡਿਆ ਜਾਂਦਾ ਵਾ।
ਹੂੰ ਹਾਂ, ਬਿਲਕੁਲ।
ਨਸ਼ਾ ਮੈਮ ਹੁਣ ਦਿੱਲੀ 'ਚ ਘੱਟ ਨਸ਼ਾ ਵਾ, ਬੰਬੇ 'ਚ ਘੱਟ ਨਸ਼ਾ, ਨਸ਼ਾ ਹਰੇਕ ਪਾਸੇ ਹੀ ਹੈ ਮੈਮ। ਇਹ ਤਾਂ ਆਪਣਾ ਤੁਹਾਡੀ ਸੁਸਾਇਟੀ ਦੀ, ਜਿੱਦਾਂ ਤੁਸੀਂ ਕਿੱਥੇ ਰਹਿੰਦੇ ਹੋ, ਕਿੱਦਾਂ ਦਾ ਮਾਹੌਲ ਹੈਗਾ ਵਾ।
ਹੂੰ ਜ਼ਿਆਦਾ ਕੀਤਾ ਜਾਂਦਾ।
ਆਪਣਾ ਪੰਜਾਬ ਨੂੰ ਥੋੜ੍ਹਾ ਹਾਈਲਾਈਟ ਜ਼ਿਆਦਾ ਕੀਤਾ ਜਾਂਦਾ, ਜ਼ਿਆਦਾ ਕੀਤਾ ਜਾਂਦਾ। ਇਹ ਤਾਂ ਨਸ਼ਾ ਤਾਂ ਮੈਮ ਪੂਰੀ ਦੁਨੀਆ ਦੇ ਵਿੱਚ ਹੀ ਹੈਗਾ ਵਾ ਜੀ। ਜਿੱਥੇ ਹਾਂਜੀ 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 ਹਾਂਜੀ।
ਬਿਲਕੁਲ, ਫੋਰਨ ਚਲੇ ਜਾਓ ਉੱਥੇ ਵੀ ਬੁਰਾ ਹਾਲ ਹੈ ਇਸ ਟਾਈਮ ਤਾਂ ਜੀ। ਤੁਸੀਂ ਕਿੰਨੀਆਂ ਕੰਟਰੀਆਂ ਦਾ ਟੂਰ ਹੁਣ ਤੱਕ ਹੈ ਜਿਹੜਾ ਉਹ ਕਰ ਚੁੱਕੇ ਹੋ, ਕੁਛ ਯਾਦ ਹੋਵੇ?
ਮੈਮ ਮੈਂ ਛੱਬੀ ਕੰਟਰੀਆਂ ਘੁੰਮਿਆ ਜੀ, ਮਤਲਬ ਛੱਬੀ ਨਹੀਂ, ਛੱਬੀ ਮੇਰੇ ਇੰਟਰਨੈਸ਼ਨਲ ਟੂਰ ਨੇ, ਤੇਈ ਕੰਟਰੀਆਂ ਘੁੰਮਿਆ ਮੈਮ।
ਤੇਈ ਕੰਟਰੀਆਂ ਘੁੰਮ।
ਇੱਕ ਦੋ ਵਾਰ ਡਬਲ ਹੋ ਗਿਆ ਸੀਗਾ ਜਿੱਦਾਂ।
ਅੱਛਾ, ਫਿਰ ਕਿੱਦਾਂ ਦਾ ਰਿਹਾ ਬਾਹਰ ਦਾ ਐਕਸਪੀਰੀਅੰਸ?
ਹਾਂਜੀ ਹਾਂਜੀ ਹਾਂਜੀ।
ਮਤਲਬ ਕੀ ਫਰਕ ਲੱਗਦਾ ਤੁਹਾਨੂੰ ਉਹਨਾਂ ਦੀਆਂ ਕੰਟਰੀਆਂ ਆਪਣੀਆਂ ਕੰਟਰੀਆਂ ਦਾ, ਚੰਗਾ ਮਾੜਾ ਜੋ ਵੀ ਸੀ?
ਨਹੀਂ ਮੈਮ, ਮੈਨੂੰ ਮਤਲਬ ਉੱਥੇ ਥੋੜ੍ਹੀ ਜਿਹੀ ਜਿੱਦਾਂ ਇੰਡੀਆ ਮੈਮ, ਪਹਿਲੀ ਗੱਲ ਤਾਂ ਮੈਂ ਕਿਸੇ ਨੂੰ ਇੰਡੀਆ ਨੂੰ ਕੰਪੇਅਰ ਨਹੀਂ ਕਰ ਸਕਦਾ ਕਿਸੇ ਵੀ ਹੈ ਨਾ ਕਿਸੇ ਵੀ ਕੰਟਰੀ ਨਾਲ, because ma'am ਜੋ ਆਪਣੇ ਦੇਸ਼ ਦੇ ਵਿੱਚ ਹੈਗਾ, ਇੱਦਾਂ ਦਾ ਦੇਸ਼ ਮੈਮ ਤੁਹਾਨੂੰ ਪੂਰੇ ਵਰਲਡ ਦੇ ਵਿੱਚ ਨਹੀਂ ਲੱਭਣਾ ਕਿਤੇ, ਹੈ ਨਾ।
ਹਾਂ। ਹੂੰ
ਇੰਨੀ ਆਬਾਦੀ ਹੈਗੀ ਆ, ਇੰਨਾ ਇਨਫਰਾਸਟਰਕਚਰ ਹੋ ਰਿਹਾ ਵਾ, ਇੰਨੀ ਡਿਵੈਲਪਮੈਂਟ ਹੋ ਰਹੀ ਆ।
ਹੂੰ
ਬਟ ਮੈਮ ਹੁਣ ਕੈਨੇਡਾ ਦੀ ਗੱਲ ਕਰ ਲਓ ਤੁਸੀਂ, ਅਮਰੀਕਾ ਦੀ ਗੱਲ ਕਰ ਲਓ, ਉੱਥੇ ਮੈਮ ਤਿੰਨ ਕਰੋੜ ਬੰਦਾ ਰਹਿੰਦਾ ਵਾ ਅਤੇ ਜਗ੍ਹਾ ਸਾਡੇ ਤੋਂ ਮਤਲਬ ਤਿੰਨ ਗੁਣਾ ਜ਼ਿਆਦਾ ਵਾ, ਹੈ ਨਾ।
ਹਾਂ ਹਾਂ
ਅਤੇ ਓਬਵੀਅਸ ਗੱਲ ਆ ਮੈਮ, ਉੱਥੇ ਉਹਨਾਂ ਦਾ ਮਤਲਬ ਸਿਸਟਮ ਚੱਲਦਾ ਵਾ। ਪਰ ਜਿੱਦਾਂ ਇੰਡੀਆ ਦੇ ਵਿੱਚ ਮੈਮ ਇੰਨੀ ਆਬਾਦੀ ਹੈਗੀ, ਇਹਨਾਂ ਨੂੰ ਇੱਕ ਮਤਲਬ ਨਿਊਟਰਲਾਈਜ਼ ਕਰਕੇ ਇਹਨਾਂ ਨੂੰ ਚਲਾਉਣਾ ਇਹ ਬਹੁਤ ਵੱਡੀ ਗੱਲ ਆ ਮੈਮ। ਅਤੇ ਮੈਂ ਜਿੱਦਾਂ ਘੁੰਮਿਆ ਸਾਰੀ, ਮੈਂ ਅਮਰੀਕਾ, ਕੈਨੇਡਾ ਸਾਰੇ ਪਾਸੇ, ਆਸਟ੍ਰੇਲੀਆ ਸਾਰੇ ਪਾਸੇ ਜਾ ਆਇਆ, ਬਟ ਮੈਂ ਮੈਨੂੰ ਇੰਡੀਆ ਬਹੁਤ ਵਧੀਆ ਲੱਗਦਾ।
ਹੂੰ
ਮੈਂ ਇੰਡੀਆ 'ਚ ਰਹਿਣਾ ਮੰਗਦਾ ਅਤੇ ਮੈਨੂੰ ਚੰਗਾ ਲੱਗਦਾ ਇੱਥੇ ਰਹਿਣਾ।
ਅੱਛਾ, ਮਤਲਬ ਜੀ ਨਹੀਂ ਕੀਤਾ ਕਦੇ ਕਿਤੇ ਰਹਿਣ ਨੂੰ?
ਨਾ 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 ਮੈਮ, ਨਹੀਂ, ਮਤਲਬ ਹੀ ਨਹੀਂ ਜੀ।
ਕਦੇ ਕਈ ਮਨ ਮਨ ਜਾ ਬੇਈਮਾਨ ਹੁੰਦਾ ਵੀ ਚੱਲ ਥੋੜਾ ਚਿਰ ਰਹਿ ਕੇ ਵੇਖ ਲੈਂਦੇ ਆ?
ਨਹੀਂ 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 ਮੈਮ, ਨਹੀਂ, ਅਸੀਂ ਬਾਹਰ ਖੇਡਣ ਵੀ ਜਾਂਦੇ ਹਾਂ, ਕੰਪੀਟੀਸ਼ਨ ਹੁੰਦਾ ਵਾ ਆਪਣਾ, ਹੈ ਨਾ, ਆਪਾਂ ਕੰਪੀਟੀਸ਼ਨ ਕਰੀਦਾ ਵਾ, ਇੱਕ ਦੋ ਦਿਨ ਸਾਨੂੰ ਮਿਲਦੇ ਆ, ਜੇ ਕਿਤੇ ਘੁੰਮਣਾ ਹੋਵੇ ਘੁੰਮ ਲਈਦਾ ਵਾ, ਅਦਰਵਾਈਜ਼ ਨਹੀਂ ਮੈਮ।
ਹੂੰ ਹੂੰ ਹਾਂ।
ਮੈਂ ਮਤਲਬ ਬਾਹਲਾ ਸ਼ੌਂਕ ਸ਼ੌਕੀਨ ਹੈ ਨਹੀਂ ਘੁੰਮਣ ਘੁੰਮਣ ਦਾ, ਹੈ ਨਾ।
ਅੱਛਾ, ਗੇਮ ਤੇ ਸਾਰਾ ਜ਼ੋਰ ਲਾਇਆ ਪਿਆ।
ਹਾਂਜੀ ਹਾਂਜੀ, ਬਿਲਕੁਲ ਮੈਮ, ਹਾਂਜੀ। ਗੇਮ ਦਾ ਇੱਦਾਂ ਵਾ ਜੀ ਮੈਮ, ਆਪਾਂ ਨਾ ਗੇਮ ਕਰਕੇ ਹੀ ਜਾਂਦੇ ਹਾਂ ਬਾਹਰ, ਨੈਸ਼ਨਲ ਡਿਊਟੀ 'ਤੇ ਹੁੰਦੇ ਹਾਂ ਅਸੀਂ, ਹੈ ਨਾ।
ਹੂੰ ਹੂੰ
ਅਤੇ ਜਿੱਦਾਂ ਇੱਦਾਂ ਵੀ ਨਹੀਂ ਹੈਗਾ ਕੰਪੀਟੀਸ਼ਨ ਪਹਿਲਾਂ ਘੁੰਮ ਲਈਏ ਤਾਂ ਤੁਹਾਡੀ ਬੋਡੀ ਇਫੈਕਟ ਕਰਦੀ ਆ, ਕਿਉਂਕਿ ਆਪਣਾ ਥੋੜ੍ਹਾ ਜਿਹਾ ਜ਼ੋਰ ਵਾਲਾ ਕੰਮ ਹੈਗਾ ਵਾ ਅਤੇ ਬੋਡੀ ਰਿਕਵਰੀ ਵੀ ਮਤਲਬ ਜ਼ਰੂਰੀ ਚਾਹੀਦੀ ਹੈ, ਰਿਕਵਰੀ ਹੋਣੀ ਚਾਹੀਦੀ ਆ ਅਤੇ ਤਾਂ ਹੀ ਤੁਸੀਂ ਪਰਫੋਰਮ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਹੂੰ ਬਿਲਕੁਲ। ਤੁਸੀਂ ਗੱਲ ਇੰਜਰੀ ਦੀ ਕੀਤੀ ਹੈ, ਤੁਹਾਡੇ ਸ਼ੋਲਡਰ ਦੀ ਇੰਜਰੀ ਹੋਈ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਵੀ ਇੱਕ ਇੰਜਰੀ ਹੈ ਜਿਹੜੀ ਤੁਹਾਨੂੰ ਉਹ ਬਹੁਤ ਪਿੱਛੇ ਲੈ ਜਾਂਦੀ ਹੈ, ਤੁਹਾਡੀ ਰਿਕਵਰੀ ਉਸ ਉਹਨਾਂ ਟਾਈਮ ਪ੍ਰੈਕਟਿਸ ਮਿਸ ਹੋ ਜਾਂਦੀ ਹੈ ਨਾ, ਸਮਾਂ ਉਹ ਇੱਕ ਸਾਲ ਡੇਢ ਸਾਲ ਦੇ ਵਿੱਚ ਬੜੀਆਂ ਚੀਜ਼ਾਂ ਬਦਲ ਵੀ ਜਾਂਦੀਆਂ ਜਦੋਂ ਨੂੰ ਬੰਦਾ ਰਿਕਵਰੀ ਕਰਕੇ ਮੁੜਦਾ ਹੈਗਾ।
ਬਿਲਕੁਲ ਮੈਮ, ਬਿਲਕੁਲ। ਹੂੰ ਹੂੰ ਹੂੰ।
ਸੋ ਬਤੌਰ ਪਲੇਅਰ ਉਹਨਾਂ ਚੀਜ਼ਾਂ ਦੇ ਵਿੱਚੋਂ ਤੁਸੀਂ ਫਿਜ਼ੀਕਲੀ ਛੱਡੋ, ਮੈਂਟਲੀ ਬੰਦਾ ਕਿਵੇਂ ਨਿਕਲੇ ਉਹਨਾਂ ਚੀਜ਼ਾਂ ਦੇ ਵਿੱਚੋਂ ਉਸ ਸਮੇਂ ਚੋਂ?
ਮੈਂਟਲੀ ਮੈਮ ਇੱਦਾਂ ਕਿਉਂਕਿ ਨਾ ਮੈਮ ਦੇਖੋ, ਜਦੋਂ ਇੰਜਰੀ ਹੁੰਦੀ ਆ ਅਤੇ ਹੁਣ ਜਿੱਦਾਂ ਮੇਰੇ ਸ਼ੋਲਡਰ 'ਚ ਇੰਜਰੀ ਸੀਗੀ ਅਤੇ ਬਟ ਉਦੋਂ ਮੈਂ ਕਾਫੀ ਡੀਮੋਟੀਵੇਟ ਹੋ ਗਿਆ।
ਹੂੰ ਜੀ।
ਮੈਂ ਹੁਣ ਵੀ ਮੇਰੇ ਹਾਲੇ ਕੱਲ੍ਹ ਹੀ ਮੇਰੇ ਪਰਸੋਂ ਸੱਟ ਲੱਗੀ ਆ, ਮੇਰਾ ਮਸਲ ਟੀਅਰ ਹੋਇਆ ਵਾ, ਹੈ ਨਾ, ਡਾਕਟਰ ਨੇ ਸਰਜਰੀ ਕਹੀ ਹੈ ਇਹਦੀ।
ਅੱਛਾ।
ਤੇ ਹੁਣ ਮੈਮ ਕਾਫੀ ਹੱਲੇ ਵੀ ਮੈਂ ਥੋੜ੍ਹਾ ਜਿਹਾ ਹੁਣ ਹੁਣ ਮੇਰਾ ਕੰਪੀਟੀਸ਼ਨ ਆ ਰਿਹਾ ਵਾ, ਤੇਈ ਤਰੀਕ ਨੂੰ ਮੇਰਾ ਕੰਪੀਟੀਸ਼ਨ ਹੈਗਾ ਵਾ। ਹੁਣ ਥੋੜ੍ਹਾ ਜਿਹਾ ਹੁਣ ਮੈਂ ਇੱਦਾਂ ਲੱਗਦਾ ਕਿ ਨਹੀਂ ਯਾਰ, ਸਾਰਾ ਕੁਝ ਹੀ ਖਤਮ ਹੋ ਗਿਆ। ਪਰ ਫਿਰ ਜਿੱਦਾਂ ਨਾਲ ਦੇ ਟੀਮਮੇਟ ਹੈਗੇ ਆ, ਕੋਚ ਹੈਗੇ ਨੇ, ਉਹ ਕਰਦੇ ਨੇ ਤੁਹਾਨੂੰ ਮਤਲਬ ਵੋਕਅਪ ਕਰਦੇ ਕਿ ਨਹੀਂ ਯਾਰ, ਤੁਸੀਂ ਠੀਕ ਹੋ, ਕੋਈ ਗੱਲ ਨਹੀਂ, ਆਪਾਂ ਕੰਪੀਟੀਸ਼ਨ ਨਹੀਂ ਵੀ ਹੁੰਦਾ, ਆਪਾਂ ਅਗਾਂਹ ਨੂੰ ਤਿਆਰੀ ਵਧੀਆ ਕਰਾਂਗੇ, ਹੈ ਨਾ।
ਹੂੰ
ਤੇ ਮੈਮ ਆਹੀ ਆ ਕਿ ਜਦੋਂ ਤੁਹਾਡੀ ਇੰਜਰੀ ਹੁੰਦੀ ਹੈ, ਤੁਹਾਡਾ ਨਾਲ ਮਤਲਬ ਜਿਹੜਾ ਆਲਾ ਦੁਆਲਾ ਹੈਗਾ, ਤੁਹਾਡੇ ਸਰਾਊਂਡਿੰਗ ਚੀਜ਼ਾਂ ਕਿੱਦਾਂ ਦੀ ਹੋ ਰਹੀਆਂ ਨੇ, ਤੁਹਾਨੂੰ ਲੋਕ ਕਿੱਦਾਂ ਟਰੀਟ ਕਰ ਰਹੇ ਨੇ।
ਹੂੰ
ਹੁਣ ਮੈਂ ਪਲੇਅਰ ਹੈਗਾ ਟੀਮ ਦੇ ਵਿੱਚ, ਹੈ ਨਾ, ਮੈਂ ਪਰਫੋਰਮ ਕਰ ਰਿਹਾ, ਮੈਂ ਨੰਬਰ ਵਨ 'ਤੇ ਚੱਲਦਾ ਪਿਆ ਵਾਂ।
ਹੂੰ ਹੂੰ ਹੂੰ
ਸਡਨਲੀ ਮੇਰੀ ਇੰਜਰੀ ਹੋ ਗਈ, ਮੈਂ ਥੱਲੇ ਆ ਗਿਆ। ਤੇ ਬਟ ਮੈਨੂੰ ਉੱਦਾਂ ਮਤਲਬ ਮੇਰੇ ਟੀਮਮੇਟ ਹੋ ਗਏ ਜਾਂ ਕੋਚ ਹੋ ਗਏ, ਉੱਦਾਂ ਨਹੀਂ ਮਤਲਬ ਮੈਨੂੰ ਉਹ ਨਹੀਂ ਕਰਨ ਦਿੰਦੇ ਕਿ ਨਹੀਂ ਯਾਰ, ਤੂੰ ਤਾਂ ਹੁਣ ਖਤਮ ਕੰਡਮ ਹੋ ਗਿਆ, ਤੈਨੂੰ ਮਤਲਬ ਤੇਰੀ ਲੋੜ ਨਹੀਂ ਹੈਗੀ।
ਹਾਂ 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 ਹਾਂ
ਉਹ ਜਿੰਨੀ ਇੰਪੋਰਟੈਂਸ ਪਹਿਲਾਂ ਦਿੰਦੇ ਸੀਗੇ, ਉਹ ਹੁਣ ਵੀ ਇੰਨੀ ਦਿੰਦੇ ਨੇ। ਤੇ ਉਹ ਥੋੜ੍ਹੀਆਂ ਚੀਜ਼ਾਂ ਮੈਂ ਆਪਣਾ ਇੱਕ ਬਲੀਫ ਸਿਸਟਮ ਹੁੰਦਾ, ਉਹ ਕੰਮ ਕਰਦਾ ਵਾ ਤੇ ਹੈ ਨਾ, ਉਹ ਆਪਾਂ ਨੂੰ ਮਾੜਾ ਮੋਟੀਵੇਟ ਕਰਦਾ ਕਿ ਨਹੀਂ, ਅਸੀਂ ਕਰ ਸਕਦੇ ਹਾਂ।
ਹੂੰ ਹੂੰ ਕਿਉਂਕਿ ਬਹੁਤ ਪਲੇਅਰ ਹੁੰਦੇ ਨੇ, ਮੈਂ ਦੇਖੇ ਨੇ ਵਿਚਾਰੇ, ਜਿਹੜੇ ਇੰਜਰੀ ਤੋਂ ਬਾਅਦ ਛੱਡ ਹੀ ਜਾਂਦੇ ਨੇ, ਕਿਉਂਕਿ ਕਈ ਵਾਰ ਇੰਜਰੀ ਲੰਬੀ ਵੀ ਚੱਲ ਜਾਂਦੀ ਆ, ਦੋ ਢਾਈ ਤਿੰਨ ਸਾਲ ਲੱਗ ਜਾਂਦੇ ਆ, ਫਿਰ ਉਹ ਛੱਡ ਜਾਂਦੇ ਆ, ਉਹ ਕਹਿੰਦੇ ਛੱਡ ਪਰੇ ਹੁਣ ਗੇਮ ਦਾ।
ਬਿਲਕੁਲ ਬਿਲਕੁਲ ਜੀ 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 ਜੀ।
ਉਹ ਚੀਜ਼ ਕਿਉਂਕਿ ਬੜੇ ਸਾਲਾਂ ਦੀ ਮਿਹਨਤ ਆ, ਦੋ ਢਾਈ ਸਾਲਾਂ ਪਿੱਛੇ ਕਿਉਂ ਉਹ ਬੂਸਟ ਜਿਹੜਾ ਮੈਂਟਲੀ ਹੈ, ਦੇਖੋ ਕੋਚ ਹੈ, ਸਾਰੀ ਟੀਮ ਹੈ, ਉਹਨਾਂ ਨੇ ਬੂਸਟ ਕੀਤਾ, ਪਰ ਫਿਰ ਵੀ ਬੰਦਾ ਇੱਕ ਟਾਈਮ ਤਾਂ ਇਕੱਲਾ ਬਹਿ ਕੇ ਸੋਚਦਾ ਨਾ ਵੀ ਯਾਰ ਨਹੀਂ ਠੀਕ ਨਹੀਂ ਹੋਇਆ।
ਆ ਸੋਨਾ ਤਾਂ ਮੈਮ ਸੋਣਾ ਤਾਂ ਇਕੱਲਾ ਹੀ ਹੋਣਾ ਰਾਤ ਨੂੰ ਨਾ, ਜਦੋਂ ਅੱਖਾਂ ਬੰਦ ਕਰਦੇ ਚੀਜ਼ਾਂ ਘੁੰਮਦੀ ਰਹਿੰਦੀਆਂ ਕਿ ਨਹੀਂ ਯਾਰ, ਇੱਦਾਂ ਮੈਂ ਆਹ ਕਰ ਦਿੰਦਾ ਤਾਂ ਇੱਦਾਂ ਨਹੀਂ ਹੋਣਾ ਸੀਗਾ, ਹੈ ਨਾ।
ਹਾਂ ਹਾਂ ਹਾਂ
ਤੇ ਮੈਮ ਇਹਦਾ ਆਹੀ ਆ ਕਿ ਥੋੜ੍ਹਾ ਜਿਹਾ ਮੈਡੀਟੇਸ਼ਨ ਵਗੈਰਾ ਕਰਦੇ ਹਾਂ ਅਸੀਂ, ਹੈ ਨਾ। ਤੇ ਬਾਕੀ ਮਤਲਬ ਮੈਂ ਮੈਨੂੰ ਮੈਨੂੰ ਪਰਸਨਲੀ ਆਹ ਲੱਗਦਾ ਕਿ ਜਿਹਦੇ ਮਤਲਬ ਕੋਚਿਸ ਵਗੈਰਾ ਹੈਗੇ ਨੇ ਜਾਂ ਘਰ ਦੇ ਹੈਗੇ ਨੇ ਜਾਂ ਤੁਹਾਡੇ ਯਾਰ ਮਿੱਤਰ ਨੇ, ਹੈ ਨਾ, ਉਹ ਤੁਹਾਡੇ ਨਾਲ ਵਧੀਆ ਉੱਦਾਂ ਹੀ ਰਹਿੰਦੇ ਨੇ।
ਹੂੰ ਹਾਂ
ਜਿੱਦਾਂ ਮੈਂ ਇੰਜਰੀ ਤੋਂ ਪਹਿਲਾਂ ਸੀਗਾ, ਫਿੱਟ ਸੀਗਾ, ਉੱਦਾਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਦੇ ਸੀਗੇ।
ਹਾਂ ਹਾਂ
ਜਦੋਂ ਇੰਜਰੀ ਹੋ ਗਈ, ਮੈਂ ਹੁਣ ਟੀਮ ਦੇ ਵਿੱਚ ਹੈਗਾ, ਮੈਂ ਕੁਛ ਨਹੀਂ ਕਰ ਰਿਹਾ, ਮੈਨੂੰ ਮੇਰਾ ਮੋਢਾ ਫੜ ਕੇ ਮੈਂ ਬਹਿ ਬਹਿ ਕੇ ਆ ਬਹਿ ਕੇ ਆ ਜਾਂਦਾ ਵਾਂ, ਪਰ ਮੈਨੂੰ ਕਦੀ ਫੀਲ ਨਹੀਂ ਹੋਣ ਦਿੰਦੇ ਕੋਚ ਵਗੈਰਾ ਜਾਂ ਆਪਣੇ ਟੀਮਮੇਟ, ਕਦੀ ਫੀਲ ਨਹੀਂ ਹੋਣ ਦਿੰਦੇ ਕਿ ਨਹੀਂ ਯਾਰ।
ਬੈਠੇ ਹਾਂ ਹਾਂ ਹਾਂ
ਉਹ ਕਹਿੰਦੇ ਨਹੀਂ, ਤੂੰ ਪਲੇਅਰ ਹੈਗਾ ਵਾ, ਤੂੰ ਇੰਪੋਰਟੈਂਟ ਹੈਗਾ, ਤੂੰ ਅੱਜ ਨਹੀਂ ਚੱਲ ਕੱਲ੍ਹ ਸਹੀ ਹੋ ਜਾਊਗਾ।
ਹੂੰ ਕੱਲ ਸਹੀ।
ਤੇ ਇਹ ਚੀਜ਼ਾਂ ਮੈਮ ਵੋਕਅਪ ਕਰਦੀਆਂ ਨੇ, ਅਸੀਂ ਮੋਟੀਵੇਟ ਹੁੰਦੇ ਹਾਂ। ਤੇ ਕੋਈ ਨਹੀਂ ਗੱਲ ਨਹੀਂ ਮੈਮ, ਇਹ ਤਾਂ ਚੱਲਦਾ ਰਹਿੰਦਾ ਮੈਮ, ਇਹ ਤਾਂ it's a part of life, ਕੋਈ ਗੱਲ ਨਹੀਂ ਜੀ।
ਹੂੰ ਮਾੜਾ ਚੰਗਾ ਸਮਾਂ ਸਭ। ਅਮ, ਬਿਲਕੁਲ ਬਿਲਕੁਲ।
ਵੈਸੇ ਵੀ ਉਹ ਕਹਿੰਦੇ ਕਿ ਜਿਹੜੇ ਇੰਜਰੀਆਂ ਹੁੰਦੀਆਂ ਸਪੋਰਟਸਮੈਨ ਦੇ ਔਰਨਾਮੈਂਟਸ ਹੁੰਦੇ ਨੇ, ਇਹ ਤਾਂ ਗਹਿਣੇ ਨੇ ਸਾਡੇ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਮੈਮ ਉਹ ਤਾਂ।
ਹਾਂ, ਚੱਲਦਾ ਰਹਿੰਦਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਸੋ ਹੁਣ ਪਰਿਵਾਰ ਖੁਸ਼ ਆ ਪੂਰਾ ਫਿਰ?
ਹਾਂਜੀ ਮੈਮ, ਹੁਣ ਪਰਿਵਾਰ ਬਹੁਤ ਖੁਸ਼ ਆ, ਵਿਆਹ ਹੋ ਗਿਆ ਜੀ, ਮਾਲਕ ਨੇ ਘਰੇ ਪੁੱਤਰ ਦੀ ਦਾਤ ਬਖਸ਼ੀ ਆ, ਦੋ ਮਹੀਨੇ ਪਹਿਲਾਂ ਨਿਆਣਾ ਹੋਇਆ ਮੈਮ, ਬਹੁਤ ਵਧੀਆ sir.
ਹੂੰ ਹਾਂ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you ma'am, thank you. ਤੇ ਹੁਣ ਸਾਰਾ ਕੁਝ ਵਧੀਆ ਮੈਮ, ਠੀਕ ਆ ਚੱਲੀ।
ਸਕੇਜੂਲ ਥੋੜਾ ਜਿਹਾ ਬਿਜ਼ੀ ਵੀ ਹੋ ਗਿਆ ਹੋਣਾ, ਉਧਰ ਵੀ ਟਾਈਮ ਸਪੈਂਡ ਕਰਨਾ ਪੈਂਦਾ ਹੋਣਾ।
ਹਾਂਜੀ ਮੈਮ, ਮੈਂ ਨਾਲ ਹੀ ਸੀਗਾ ਉਹਨਾਂ ਦੇ, ਹੈ ਨਾ, ਮੈਂ ਪਿਛਲੇ ਇੱਕ ਸਾਲ ਤੋਂ ਇਕੱਠੇ ਹੀ ਸੀਗੇ। ਤੇ ਹੁਣ ਕੰਪੀਟੀਸ਼ਨ ਕਰਕੇ ਮੈਂ ਇੱਥੇ ਚੰਡੀਗੜ੍ਹ ਆਇਆ ਸੀਗਾ।
ਹਾਂ
ਤੇ ਸਾਡੇ ਇੱਦਾਂ ਹੁੰਦਾ ਕਿ ਜਦੋਂ ਤਿੰਨ ਮਹੀਨੇ ਦਾ ਜਵਾਕ ਹੁੰਦਾ, ਉਹਨੂੰ ਮਾਮੇ ਦੇ ਭੇਜ ਦਿੰਦੇ ਆ।
ਹੂੰ
ਤੇ ਹੁਣ ਤੇ ਹੁਣ ਮੈਂ ਪੱਚੀ ਦਿਨ ਬਾਅਦ ਉਹਨੂੰ ਉੱਥੇ ਛੱਡ ਕੇ ਆਇਆ, ਤੇ ਹੁਣ ਮੈਂ ਇੱਥੇ ਟ੍ਰੇਨਿੰਗ ਕਰਦਾ ਪਿਆ ਵਾ।
ਅੱਛਾ ਜੀ। ਅੱਛਾ।
ਯਾਦ ਬਹੁਤ ਆਉਂਦੀ ਉਹਦੀ, ਪਰ ਚਲੋ ਇਹ ਵੀ ਮੈਮ ਜ਼ਰੂਰੀ ਆ, ਹੈ ਨਾ, ਆਪਣੇ ਇਹ ਜਿਹੜਾ ਸਮਾਂ ਮਤਲਬ ਗੇਮ ਕਰਨੀ ਵੀ ਜ਼ਰੂਰੀ ਹੈ ਇਹਨੂੰ, ਪਰਿਵਾਰ ਵਾਸਤੇ ਆਪਾਂ ਚੀਜ਼ਾਂ ਛੱਡ ਨਹੀਂ ਸਕਦੇ।
ਹਾਂ, ਬਿਲਕੁਲ। ਸਮਾਂ।
ਜੇ ਆਹ ਚੀਜ਼ ਨਹੀਂ ਕਰਾਂਗੇ ਤਾਂ ਪਰਿਵਾਰ ਨੂੰ ਪਾਲਾਂਗੇ ਕਿੱਦਾਂ, ਹੈ ਨਾ?
ਜੀ ਜੀ ਬਿਲਕੁਲ ਬਿਲਕੁਲ।
ਇਹ ਇਹ ਚੀਜ਼ਾਂ ਜ਼ਰੂਰੀ ਨੇ ਮੈਮ।
ਹਾਂ। ਕਿੰਨੀ ਏਜ ਹੈ ਇਸ ਸਮੇਂ ਤੁਹਾਡੀ?
ਮੈਮ ਮੈਂ ਦੀਵਾਲੀ ਵਾਲੇ ਦਿਨ ਤੀਹ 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 ਸਾਲ ਦੇ ਹੋ ਜਾਣਾ ਜੀ।
ਤੀਹ ਸਾਲ ਦਾ।
ਹਾਂਜੀ ਹਾਂਜੀ।
ਕੀ ਹਜੇ ਹੁਣ ਕੀ ਸੋਚ ਰਹੇ ਹੋ ਫਿਊਚਰ ਨੂੰ ਲੈ ਕੇ ਵੀ ਹਜੇ ਕਿੰਨਾ ਚਿਰ ਇਸੇ ਰੇਸ ਦੇ ਵਿੱਚ ਹਜੇ ਚੱਲਣਾ ਹੈ, ਕੋਈ ਚੱਕਰ ਨਹੀਂ?
ਮੈਮ ਜਿੱਦਾਂ ਨਾ ਜਿਹੜਾ ਖਿਡਾਰੀ ਹੁੰਦਾ ਵਾ, ਸਪੋਰਟਸ ਵਾਲੇ ਦੀ ਨਾ ਇੱਕ ਲਿਮਟ ਹੁੰਦੀ ਹੈ, ਹੈ ਨਾ। ਮੈਂ ਆਪਣੇ ਆਪ ਨੂੰ ਬਹੁਤ ਫਿੱਟ ਰੱਖੂੰਗਾ ਜਾਂ ਮੈਂ ਟ੍ਰੇਨਿੰਗ ਵਧੀਆ ਕਰੂੰਗਾ, ਹੈ ਨਾ, ਸਾਰਾ ਕੁਛ, ਤੇ ਮੈਮ ਮੈਂ ਜ਼ੋਰ ਮਾਰ ਕੇ ਪੈਂਤੀ ਕੁ ਸਾਲ ਤੱਕ ਚੱਲ ਸਕਦਾ ਵਾਂ, ਹੈ ਨਾ।
ਹੂੰ ਬਿਲਕੁਲ। ਹੂੰ
ਉਹ ਤੋਂ ਬਾਅਦ ਮੈਮ ਮੈਨੂੰ ਆਪ ਨੂੰ ਤੁਹਾਡੀ ਮਤਲਬ ਬੋਡੀ ਨੇ ਜਵਾਬ ਦੇ ਦੇਣਾ ਵਾ, ਹੈ ਨਾ।
ਹਾਂ
ਫਿਰ ਇਸ ਕਰਕੇ ਮੈਮ ਹੁਣ ਮੇਰਾ ਆਹੀ ਟਾਰਗੇਟ ਆ ਕਿ ਮੈਂ ਪੈਂਤੀ ਸਾਲ ਤੱਕ ਤਾਂ ਨਹੀਂ, ਦੋ ਤਿੰਨ ਸਾਲ ਕਰੂੰਗਾ ਮੈਂ ਥੋੜ੍ਹਾ ਜਿਹਾ।
ਹੂੰ
ਅਤੇ ਮੈਂ ਚਾਹੁੰਦਾ ਵਾਂ ਕਿ ਜਿਹੜਾ ਮੈਂ ਆਪਣਾ ਜਿੰਨਾ ਜਿੱਦਾਂ ਮੈਂ ਦੋ ਸੌ ਕਿੱਲੋ ਭਾਰ ਚੱਕਿਆ ਵਾ, ਅਤੇ ਮੈਂ ਚਾਹੁੰਦਾ ਮੈਂ ਛੱਡਣ ਤੋਂ ਪਹਿਲਾਂ ਇੱਕ ਵਾਰ ਮੈਂ ਦੋ ਸੌ ਪਲੱਸ ਕਰਾਂ ਅਤੇ ਮੈਂ ਸਟੇਜ 'ਤੇ ਪਰਫੋਰਮ ਕਰਾਂ ਜੀ।
ਹਾਂਜੀ, ਆਪਦਾ ਰਿਕਾਰਡ ਹੀ ਆਪ ਤੋੜਾਂ।
ਆਪ ਹਾਂਜੀ ਹਾਂਜੀ, ਨੈਸ਼ਨਲ ਰਿਕਾਰਡ ਮੇਰਾ ਹੀ ਆ, ਅਤੇ ਮੈਂ ਉਹੀ ਮੈਂ ਮੇਰੇ ਮਾਇੰਡ ਦੇ ਵਿੱਚ ਉਹੀ ਆ ਕਿ ਹੁਣ ਛੱਡਣੀ ਤਾਂ ਹੈ ਹੀ ਆ, ਹੈ ਨਾ, ਅਤੇ ਕਿਉਂ ਨਾ ਮੈਂ ਟੋਪ 'ਤੇ ਰਹਿ ਕੇ ਛੱਡਾਂ, ਅਤੇ ਮੇਰਾ ਆਹੀ ਵਿਚਾਰ ਆ ਮੈਮ।
ਜੀ ਬਿਲਕੁਲ।
ਹਾਂਜੀ ਹਾਂਜੀ,
ਹੂੰ ਜੀ। ਸੋ ਹੁਣ ਜਦੋਂ ਦੋ ਤਿੰਨ ਚਾਰ ਸਾਲ, ਅਸੀਂ ਤਾਂ ਚਾਹੁੰਦੇ ਹਾਂ ਵੀ ਤੁਸੀਂ ਪੰਜ ਸੱਤ ਸਾਲ ਹੋਰ ਖੇਡੋ, ਪਰ ਉਸ ਤੋਂ ਬਾਅਦ ਜਦੋਂ ਇਸ ਜਰਨੀ ਦਾ ਇੱਕ ਐਂਡ ਹੋਏਗਾ, ਫਿਰ ਇੱਕ ਕੁਝ ਹੋਰ ਸੋਚ ਕੇ ਅੱਗੇ ਚੱਲੋਗੇ।
ਬਿਲਕੁਲ ਬਿਲਕੁਲ।
ਕਦੇ ਸੋਚਿਆ ਕਦੇ ਵੀ ਉਸ ਤੋਂ ਅੱਗੇ ਕੀ ਕਰਨਾ, ਬਤੌਰ ਕੋਚ ਜਾਂ ਏਅਰ ਫੋਰਸ ਦੇ ਵਿੱਚ ਸੇਵਾਵਾਂ ਦੇ ਕੇ ਰਿਟਾਇਰ ਹੋ ਜਾਣਾ?
ਮੈਮ ਇੱਕ ਨਾ ਇੱਕ ਮੈਮ ਕਹਾਵਤ ਹੈਗੀ ਆ ਸਾਡੇ ਨਾ ਸਪੋਰਟਸ ਵਾਲੇ ਕਹਿੰਦੇ ਕਿ ਜਿਹਨੂੰ ਟਰੈਕ ਸੂਟ ਦੀ ਆਦਤ ਪੈ ਜੇ ਨਾ, ਉਹ ਛੁੱਟਦੀ ਨਹੀਂ ਹੁੰਦੀ।
ਹਾਂ
ਅਤੇ ਹੁਣ ਸਾਨੂੰ ਟਰੈਕ ਸੂਟ ਦੀ ਆਦਤ ਪਈ ਹੋਈ ਆ, ਅਤੇ ਮੈਨੂੰ ਲੱਗਦਾ ਕਿ ਸਪੋਰਟਸ ਦੇ ਨਾਲ ਹੀ ਟੱਚ ਰਵਾਂਗੇ ਮੈਮ।
ਹਾਂ ਹਾਂ
ਫਿਲਹਾਲ ਅਸੀਂ ਐਜ ਏ ਪਲੇਅਰ ਕਰ ਰਹੇ ਹਾਂ, ਬਾਅਦ ਦੇ ਵਿੱਚ ਕੁਛ ਵੀ ਕੋਚ, ਮੇਰੀ ਕੋਚਿੰਗ ਦੇ ਵਿੱਚ ਇੰਟਰਸਟ ਨਹੀਂ ਹੈਗਾ, ਬਟ ਹਾਂ ਜਿੱਦਾਂ ਮਤਲਬ ਜੋ ਮੇਰਾ ਐਕਸਪੀਰੀਅੰਸ ਹੈਗਾ ਵਾ, ਕਿਸੇ ਨੂੰ ਮੈਂ ਕੁਛ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਜਾਂ ਯੂਥ ਹੈਗਾ, ਉਹਨਾਂ ਨੂੰ ਕੁਛ ਮੈਂ ਦੱਸ ਸਕਾਂ ਜਾਂ ਮੇਰੀ ਜੋ ਵੀ ਮੈਂ ਮੈਂ ਸਿੱਖਿਆ ਉਹਨਾਂ ਨੂੰ ਸਿਖਾ ਸਕਾਂ, ਅਤੇ ਮੇਰੀ ਲਾਈਫ ਮੈਮ ਸਫਲ ਹੋ ਜੀ।
ਜੀ। ਹੂੰ ਹੂੰ
ਬਾਕੀ ਜੋਬ ਤਾਂ ਮੈਮ ਹੈ ਹੀ ਹੈ, ਜੋਬ ਚੱਲਦੀ ਰਹਿਣੀ ਹੈ ਨਾਲ ਨਾਲ।
ਜੀ।
ਹਾਂਜੀ ਹਾਂਜੀ।
ਇਹ ਏਅਰ ਫੋਰਸ ਦੀ ਰਿਟਾਇਰਮੈਂਟ ਹੈ ਜਿਹੜੀ, ਉਹ ਕਦੋਂ ਤੱਕ ਹੈ, ਕੀ ਏਜ ਹੈ?
ਮੈਮ ਵੈਸੇ ਤਾਂ ਜੋਬ ਮੈਮ ਫਿਫਟੀ ਏਟ ਇਅਰਸ ਤੱਕ ਹੈਗੀ ਆ, ਮਤਲਬ ਜਦੋਂ ਮੈਂ ਅਠਵੰਜਾ ਸਾਲ ਦਾ ਹੋਊਂਗਾ ਉਦੋਂ ਮਤਲਬ ਛੱਡ ਸਕਦਾ, ਪਰ ਆਪਣੇ ਪਹਿਲਾਂ ਵੀ ਪ੍ਰਾਵਧਾਨ ਹੈਗਾ ਕਿ ਪਹਿਲਾਂ ਤੁਸੀਂ ਛੱਡ ਸਕਦੇ ਹੋ ਵੀਹ ਸਾਲ ਕਰਕੇ।
ਅੱਛਾ ਜੀ। ਹੂੰ
ਮੇਰੀ ਬਾਰਾਂ ਸਾਲ ਹੋ ਗਈ ਹੈ ਜੋਬ, ਪਰ ਹਲੇ ਛੱਡਣ ਦਾ ਕੋਈ ਪਲਾਨ ਹੈ ਨਹੀਂ ਮੈਮ।
ਓਕੇ ਓਕੇ। ਹਾਂ ਹਾਂ, ਸੈੱਟ ਹੈ ਕੰਮ।
ਵਧੀਆ ਉਰੇ ਠੀਕ ਹੈ ਜੀ, ਸਾਰਾ ਕੁਝ ਵਧੀਆ ਚੱਲਦਾ। ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਤੁਸੀਂ ਜੇ ਇਨ ਫਿਊਚਰ ਗੱਲ ਕਰੀਏ, ਜਿਸ ਤਰ੍ਹਾਂ ਤੁਹਾਡੀ ਫੈਮਿਲੀ ਹੈ, ਤੁਹਾਡਾ ਬੇਟਾ ਹੈ, ਤਾਂ ਤੁਸੀਂ ਕੀ ਮਤਲਬ weight lifting ਦੇ ਵਿੱਚ ਚਾਹੁੰਦੇ ਹੋ ਵੀ ਹਾਂ ਅੱਗੇ ਆਵੇ?
ਨਹੀਂ ਮੈਮ, ਨਹੀਂ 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 ਨਹੀਂ, ਮੈਂ ਐਕਚੁਅਲੀ ਮੈਂ ਕੁਛ ਨਹੀਂ ਚਾਹੁੰਦਾ। ਮੈਂ ਚਾਹੁੰਦਾ ਕਿ ਹਲੇ ਫਿਲਹਾਲ ਤਾਂ ਤਿੰਨ ਚਾਰ ਸਾਲ ਉਹਨੂੰ ਜਿੱਦਾਂ ਹੈ ਨਾ ਮਤਲਬ ਆਪਣਾ ਉਹ ਜਿਹੜਾ ਉਹਦਾ ਚਾਈਲਡਹੁੱਡ ਹੈਗਾ ਉਹ ਇੰਜੋਏ ਕਰੇ ਹੈ ਨਾ ਪ੍ਰੋਪਰ।
ਹਾਂ ਹਾਂ।
ਬਾਕੀ ਜਿਹੜਾ ਜਦੋਂ ਉਹਦੀ ਕਿਸਮਤ 'ਚ ਹੋਊਗਾ ਜੋ ਉਹਦਾ।
ਨਹੀਂ, ਇੱਕ ਸਪੋਰਟਸ ਲਾਈਨ ਦੇ ਵਿੱਚ ਤੁਸੀਂ ਚਾਹੋਗੇ ਵੀ ਉਹ ਸਪੋਰਟਸ ਪਰਸਨ ਬਣੇ?
ਨਹੀਂ ਮੈਮ, ਮੈਮ ਜੋ ਉਹਦਾ ਦਿਲ ਕਰਦਾ, ਮੈਂ ਮੈਂ ਮਤਲਬ ਮੈਂ ਨਾ ਕਦੇ ਦਬਾਅ ਪਾਉਣਾ ਚਾਹੁੰਦਾ ਉਹ 'ਤੇ, ਨਾ ਕਦੇ ਮੈਂ ਸੋਚੂੰਗਾ ਆਹ ਚੀਜ਼ ਬਾਰੇ।
ਹੂੰ ਹੂੰ
ਜੋ ਉਹਦਾ ਮਨ ਕਰੇ। ਹਾਂ, ਮੈਨੂੰ ਕੁਛ ਪੁੱਛੂਗਾ, ਮੈਨੂੰ ਗਾਈਡ ਗਾਈਡੈਂਸ ਦੀ ਲੋੜ ਹੋਊਗੀ ਕਿ ਮੈਂ ਆਹ ਕਰਨਾ ਵਾ, ਮੈਨੂੰ ਆਹ ਮੈਂ ਆਹ ਕਰਨਾ ਮੰਗਦਾ ਹੈ ਨਾ, ਅਤੇ then ਮੈਂ ਆਪਣੀ ਰਾਏ ਦਊਂਗਾ।
ਹੂੰ ਹੂੰ
ਇੱਦਾਂ ਮੈਂ ਮੈਂ ਨਹੀਂ ਸੋਚਿਆ ਮੈਮ ਕੁਛ ਵੀ।
ਹੂੰ
ਜੋ ਨੋਰਮਲ ਸਕੇਜੂਲ ਹੁੰਦਾ ਸਾਰਿਆਂ ਦਾ ਹੈ ਨਾ, ਬੱਚਿਆਂ ਦਾ ਸਕੂਲੇ ਜਾਣਾ, ਸਕੂਲੋਂ ਆ ਕੇ ਪੜ੍ਹਨਾ, ਬਸ ਉੱਦਾਂ ਹੀ ਮੈਂ ਹਾਲੇ ਫਿਲਹਾਲ ਤਾਂ ਆਹੀ ਸੋਚਿਆ।
ਹਾਂ ਹਾਂ।
ਬਾਕੀ ਦੇਖੋ ਉਹਦੀ ਮਾਂ ਪਤਾ ਉਹਦੀ ਮਾਂ ਜਾਂ ਦਾਦਾ ਦਾਦੀ ਕੁਛ ਹੋਰ ਦੱਸਣਗੇ, ਪਰ ਮੇਰਾ ਮੈਮ ਇੱਦਾਂ ਦਾ ਹਾਲੇ ਕੋਈ ਪਲਾਨ ਹੈ ਨਹੀਂ ਜੀ।
ਅੱਛਾ।
ਹਾਂਜੀ
ਕਹਿੰਦੇ ਨਾ ਵੈਸੇ ਕਹਿ ਜਾਂ ਕਿਹਾ ਜਾਂਦਾ, ਕਹਿੰਦੇ ਹਰ ਘਰ ਦੇ ਵਿੱਚ ਨਾ ਇੱਕ ਪਲੇਅਰ ਜ਼ਰੂਰ ਹੋਣਾ ਚਾਹੀਦਾ ਹੈ। ਕਹਿੰਦੇ ਘਰ ਦੇ ਵਿੱਚ ਇੱਕ ਪਲੇਅਰ ਹੈਗਾ ਨਾ, ਉਹ ਸਾਰੇ ਪਰਿਵਾਰ ਨੂੰ ਫਿੱਟ ਵੀ ਰੱਖ ਲੂਗਾ, ਹੈਲਦੀ ਖਾਣ ਵੀ ਲਾ ਦੂਗਾ, ਕਹਿੰਦੇ ਸਾਰਾ ਕੁਝ ਸੈਟਲਡ ਕਰ ਲੈਂਦਾ ਇੱਕ ਪਲੇਅਰ।
ਹਾਂਜੀ ਹਾਂਜੀ
ਸੋ ਇਸ ਕਰਕੇ ਵੀ ਤੁਸੀਂ ਤਾਂ ਹੈਗੇ ਹੋ, ਤੁਸੀਂ ਉਸ ਤੱਕ ਚੱਲੀ ਜਾਂਦਾ ਤਾਂ ਲੱਗਦਾ ਵੀ ਚਲੋ ਠੀਕ ਆ, ਹੋਰ ਨਹੀਂ ਤੇ ਆਪਦੀ ਫਿਟਨੈਸ ਦੇ ਲਈ ਥੋੜਾ ਬਹੁਤ ਜਿਹੜਾ ਉਹ ਕਰਦੇ ਨੇ, ਕਿਉਂਕਿ ਫਿਟਨੈਸ ਦਾ ਨਾ ਸਰ ਫਾਸਟ ਫੂਡ ਵਗੈਰਾ ਸਾਰੀਆਂ ਚੀਜ਼ਾਂ ਕਰਕੇ ਸ਼ਾਇਦ ਸਾਡਾ ਉਨਾ ਰੁਝਾਨ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਮ ਮੈਂ ਨਾ ਆਪਣੇ ਅਕਸਰ ਇੰਟਰਵਿਊ 'ਚ ਕਹਿੰਦਾ ਹੁੰਦਾ ਵਾਂ ਕਿ ਸਾਨੂੰ ਨਾ ਕੋਈ ਵੀ ਹੈਗਾ ਜੀ, ਸਪੋਰਟਸ ਕਰਦਾ ਜੇ ਨਹੀਂ ਕਰਦਾ, ਕੋਈ ਬਿਜ਼ਨਸਮੈਨ ਆ, ਸਾਨੂੰ ਡੇਲੀ ਆਪਣੇ ਸਰੀਰ ਨੂੰ ਇੱਕ ਘੰਟਾ ਦੇਣਾ ਚਾਹੀਦਾ ਵਾ।
ਹੂੰ
ਚਾਹੇ ਤੁਸੀਂ ਜਿੱਦਾਂ ਕੋਈ ਵੀ ਫਿਜ਼ੀਕਲ ਐਕਟੀਵਿਟੀ ਕਰਨੀ ਚਾਹੀਦੀ ਹੈ ਨਾ, ਕੋਈ ਤੁਸੀਂ ਵਾਕਿੰਗ ਕਰ ਲਓ, ਜੋਗਿੰਗ ਕਰ ਲਓ, ਜਿੰਮ ਕਰ ਲਓ, ਯੋਗਾ ਕਰ ਲਓ, ਅਤੇ ਇੱਕ ਘੰਟਾ ਵੀ ਦੇਣਾ ਜ਼ਰੂਰੀ ਹੈਗਾ ਵਾ।
ਹੂੰ ਜੀ। ਹੂੰ
ਅਤੇ ਇਹਦੇ ਕਰਕੇ ਫਿਰ ਤੁਹਾਡਾ ਜਿਹੜਾ ਡੇਲੀ ਰੂਟੀਨ ਹੈਗਾ ਉਹ ਵੀ ਸਹੀ ਰਹਿੰਦਾ ਅਤੇ ਬੋਡੀ ਵੀ ਸਹੀ ਰਹਿੰਦੀ ਹੈ ਮੈਮ। ਹੂੰ ਹੂੰ
ਹੂੰ ਬਿਲਕੁਲ, ਕਿਉਂਕਿ ਓਵਰਵੇਟ ਦੀ ਪ੍ਰੋਬਲਮ ਹੈ ਜਿਹੜੀ ਉਹ ਸਾਡੇ ਬਹੁਤ ਆ ਰਹੀ ਹੈ, ਓਵਰਵੇਟ ਦੀ ਜਾਂ ਫਿਰ ਅਸੀਂ ਬਿਮਾਰੀ, ਕਿਉਂਕਿ ਛੋਟੀ ਮੈਂ ਵੇਖਿਆ ਵੀਹ ਵੀਹ ਬਾਈ ਬਾਈ ਸਾਲ ਦੇ ਬੱਚੇ ਵੀ ਇੰਨੀਆਂ ਗੰਦੀਆਂ ਬਿਮਾਰੀਆਂ ਮਤਲਬ ਪਾਲੀ ਬੈਠੇ ਨੇ ਜਿਹੜੀਆਂ ਆਪਾਂ ਸੋਚ ਵੀ ਨਹੀਂ ਸਕਦੇ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਜੰਕ ਫੂਡ ਕਿਤੇ ਬਹੁਤ ਵੱਡਾ ਇਸ ਚੀਜ਼ ਤੇ ਇਫੈਕਟ ਕਰ ਰਿਹਾ। ਜਦੋਂ ਤੁਸੀਂ ਖੇਡਦੇ ਸੀ ਉਹ ਤਾਂ ਆਪਣਾ ਤਾਂ ਹੁੰਦਾ ਹੀ ਨਹੀਂ ਹੋਣਾ ਇੰਨਾ ਜੰਕ ਜੁੰਕ ਫੂਡ, ਕੁਲਚੇ ਕਲਚੇ ਹੁੰਦੇ ਮਾੜੇ ਮੋਟੇ,
ਨਹੀਂ ਮੈਮ, ਉਦੋਂ ਉਦੋਂ ਨਹੀਂ ਮੈਮ, ਸੀਗਾ, ਉਦੋਂ ਵੀ ਸੀਗਾ, ਬਟ ਹੁਣ ਥੋੜ੍ਹਾ ਜਿਹਾ ਜਿੱਦਾਂ ਪੀਜ਼ੇ ਖੁੱਲ੍ਹ ਗਏ, ਕੇ ਐਫ ਸੀ ਖੁੱਲ੍ਹ ਗਏ, ਜੋਮੈਟੋ ਆ ਗਿਆ।
ਪੀਜ਼ੇ ਪੂਜ਼ੇ ਜ਼ਿਆਦਾ ਹੋ ਗਏ।
ਜੋਮੈਟੋ ਨੇ ਬੜੀ ਨਾਸ ਕੀਤਾ ਹੋਇਆ ਦੁਨੀਆ ਦਾ, ਹੈ ਨਾ। ਜੋ ਦਿਲ ਕੀਤਾ ਬੰਦਾ ਔਡਰ ਕਰ ਦਿੰਦਾ ਵਾ ਨਾ।
ਹਾਂ
ਹੁਣ ਮੈਂ ਇੱਥੇ ਚੰਡੀਗੜ੍ਹ ਰਹਿ ਰਿਹਾ ਵਾਂ ਅਤੇ ਮੈਂ ਵੀ ਮੈਂ ਵੀ ਹੁਣ ਥੋੜ੍ਹਾ ਜਿਹਾ ਮੇਰਾ ਵੀ weight ਪੁੱਟ ਔਨ ਹੋਇਆ ਵਾ ਅਤੇ ਮੈਂ ਵੀ ਜਦੋਂ ਭੁੱਖ ਲੱਗਦੀ ਹੈ, ਕਿਹੜਾ ਬਣਾਵੇ ਰੋਟੀ ਯਾਰ, ਔਡਰ ਹੀ ਕਰ ਦਿੰਦੇ ਹਾਂ ਕੁਛ ਨਾ।
ਹਾਂ ਅੱਛਾ ਹਾਂ
ਬਟ ਮੈਂ ਟਰਾਈ ਕਰਦਾ ਵਾਂ ਕਿ ਹੈਲਦੀ ਖਾਈਏ ਅਸੀਂ, ਹੈ ਨਾ। ਅਤੇ ਜੰਕ ਫੂਡ ਦੀ ਤੁਸੀਂ ਗੱਲ ਕਰਦੇ ਸੀਗੇ, ਹਾਂ ਥੋੜ੍ਹਾ ਜਿਹਾ ਮੈਮ ਮੈਂ ਦੇਖਦੇ ਹਾਂ, ਸਰਾਊਂਡਿੰਗ ਦੇਖਦੇ ਹਾਂ ਆਪਾਂ, ਹੈ ਨਾ, ਇਹ ਥੋੜ੍ਹਾ ਚੀਜ਼ਾਂ ਵੱਧ ਰਹੀਆਂ ਨੇ ਅਤੇ ਚਾਹੀਦਾ ਆਪਾਂ ਨੂੰ ਕਿਤੇ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦਾ ਮੈਮ ਉਹਨਾਂ ਦੀ ਰੋਜੀ ਰੋਟੀ ਹੈਗੀ ਆ, ਹੈ ਨਾ।
ਹੂੰ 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 ਬਿਲਕੁਲ,
ਉਹ ਚਲੋ ਉਹ ਵੀ ਚੀਜ਼ ਜ਼ਰੂਰੀ ਆ, ਬਟ ਥੋੜ੍ਹਾ ਇੱਦਾਂ ਨਾ ਡੇਲੀ ਕਦੇ ਕਦੇ ਹੋ ਜਾਵੇ, ਵੀਕ 'ਚ ਇੱਕ ਵਾਰ ਹੋ ਜਾਵੇ ਇੱਕ, ਮਤਲਬ ਇਹ ਤਾਂ ਵੈਸੇ ਵੀ ਕੋਈ ਵੀ ਕੋਈ ਫਿਟਨੈਸ ਜਿਹੜਾ ਕਰਦਾ ਵੀ ਆ, ਬੋਡੀ ਬਿਲਡਰ ਵੀ ਹੁੰਦਾ ਵਾ, ਉਹ ਵੀ ਇੱਕ ਦਿਨ ਮਤਲਬ ਉਹ ਮੀਲ ਚੀਟ ਰੱਖਦਾ ਵਾ, ਡੇ ਰੱਖਦਾ, ਮੀਲ ਚੀਟ ਡੇ ਰੱਖਦਾ ਵਾ, ਹੈ ਨਾ।
ਕਦੇ ਕਦਾਈ। ਹੂੰ ਹੂੰ ਬਿਲਕੁਲ ਬਿਲਕੁਲ।
ਅਤੇ ਕਦੇ ਕਦੇ ਹੋ ਜਾਵੇ, ਬਟ ਮੈਂ ਦੇਖਦਾ ਮੇਰੇ ਆਪ ਦੇ ਰਿਸ਼ਤੇਦਾਰੀ 'ਚ ਹੈਗੇ ਨੇ ਜਵਾਕ, ਹੈ ਨਾ, ਡੇਲੀ ਉਹਨਾਂ ਨੇ ਮੈਂ ਅਸੀਂ ਬਰਗਰ ਖਾਣਾ, ਅਸੀਂ ਪੀਜ਼ਾ ਖਾਣਾ, ਉਹ ਚੀਜ਼ਾਂ ਗਲਤ ਨੇ ਮੈਮ।
ਹੂੰ ਹਾਂ, ਉਹ ਚੀਜ਼ਾਂ ਜ਼ਿਆਦਾ ਕਰਦੇ।
ਬਿਲਕੁਲ ਬਿਲਕੁਲ।
ਇੱਕ ਨਾ ਮੈਂ ਕਈ ਵਾਰੀ ਨੋਟ ਕੀਤਾ ਸਰ, ਕੀ ਹੁੰਦਾ ਹੈ ਕਿ ਮੰਨ ਲਓ ਤੁਸੀਂ ਖੇਡ ਰਹੇ ਹੋ, ਕੋਈ ਨਵਾਂ ਪਲੇਅਰ ਆਇਆ ਤੁਹਾਡੇ ਤੋਂ ਦੋ ਚਾਰ ਪੰਜ ਸਾਲ ਜੂਨੀਅਰ ਆ ਉਹ, ਪਰ ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ ਤਾਂ ਸਟੀਰੋਇਡ ਇੰਜੈਕਟ ਦਾ ਟਾਈਮ ਇੰਨਾ ਚੱਲ ਰਿਹਾ, ਜਦੋਂ ਉਹ ਆਪਦੀ ਪਰਫਾਰਮੈਂਸ ਬੂਸਟ ਕਰਨ ਵਾਸਤੇ ਜਾਂ ਇਹੋ ਜਿਹੀਆਂ ਕੋਈ ਵੀ ਚੀਜ਼ਾਂ ਯੂਜ਼ ਕਰਦਾ, ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਪਲੇਅਰ ਬਹੁਤ ਮਿਹਨਤ ਕਰ ਰਿਹਾ ਹੁੰਦਾ, ਉਹ ਇਸ ਚੀਜ਼ ਨੂੰ ਲੈ ਕੇ ਡਿਸਅਪੁਆਇੰਟ ਹੁੰਦਾ ਵੀ ਯਾਰ ਇਹ ਮਿਹਨਤ ਛੱਡੋ, ਮਿਹਨਤ ਚਲੋ ਮਿਹਨਤ ਗੱਲ ਅਲੱਗ ਹੈ, ਵੀ ਇਹੋ ਜਿਹੀਆਂ ਚੀਜ਼ਾਂ ਦਾ ਯੂਜ਼ ਹੈ ਜਿਹੜਾ ਉਹ ਕਰ ਰਹੇ ਨੇਗੇ ਤੇ ਅਸੀਂ ਅੱਜ ਉਹ।
ਹੂੰ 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 ਮੈਮ ਜਿਹੜੀ ਤੁਸੀਂ ਸਟੀਰੋਇਡ ਦੀ ਗੱਲ ਕਰ ਰਹੇ ਹੋ, ਇਹ ਮੈਮ ਨਾ ਐਕਚੁਅਲੀ ਇਹ ਪ੍ਰੋਫੈਸ਼ਨਲ ਦੇ ਵਿੱਚ ਨਹੀਂ ਚੱਲਦਾ ਪਿਆ, ਚੱਲਦੀ ਚੀਜ਼ਾਂ ਜਿਹੜੀਆਂ, ਜਿਹੜਾ ਪ੍ਰੋਫੈਸ਼ਨਲ ਸਪੋਰਟਸਮੈਨ ਹੋਊਗਾ, ਹੁਣ ਮੈਂ ਪ੍ਰੋਫੈਸ਼ਨਲ ਵੇਟ ਲਿਫਟਰ ਹੈਗਾ ਜਾਂ ਕੋਈ ਐਥਲੀਟ ਹੈਗਾ ਵਾ, ਕੋਈ ਐਥਲੈਟਿਕ ਕਰਦਾ, ਬਾਕਸਿੰਗ ਕਰਦਾ, ਉਹ ਮੈਮ ਉਹ ਚੀਜ਼ਾਂ ਯੂਜ਼ ਨਹੀਂ ਕਰ ਸਕਦੇ।
ਹਾਂ ਹੂੰ ਹੂੰ
ਹੁਣ ਮੈਂ ਮੈਮ ਵਾਡਾ ਲਿਸਟ ਦੇ ਵਿੱਚ ਹੈਗਾ ਵਾਂ, ਮੈਂ ਰੋਜ਼ ਮੇਰੀ ਲੋਕੇਸ਼ਨ ਮਤਲਬ ਵਾਡਾ ਨੂੰ ਪਤਾ ਵਾ ਮੈਂ ਇੱਥੇ ਇਸ ਟਾਈਮ ਚੰਡੀਗੜ੍ਹ ਹੈਗਾ ਵਾਂ, ਅਤੇ ਮੈਨੂੰ ਉਹਨਾਂ ਨੂੰ ਇੱਕ ਘੰਟਾ ਦੇਣਾ ਪੈਂਦਾ ਵਾ ਮੇਰਾ, ਮਤਲਬ ਕਦੋਂ ਵੀ ਡੋਪ ਹੋ ਸਕਦਾ ਵਾ, ਹੈ ਨਾ, ਡੋਪ ਟੈਸਟ ਹੋ ਸਕਦਾ ਵਾ।
ਹੂੰ ਅੱਛਾ ਓਕੇ ਅੱਛਾ,
ਅਤੇ ਮੈਮ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਨਹੀਂ ਹਾਂਜੀ ਮੈਮ, ਮੈਂ ਤਾਂ ਮੈਂ ਇੱਕ ਮੈਮ ਆਰ ਟੀ ਪੀ ਲਿਸਟ ਹੁੰਦੀ ਹੈ, ਮੈਂ ਉਹਦੇ ਵਿੱਚ ਹੈਗਾ ਵਾਂ।
ਮਤਲਬ ਭਾਵੇਂ ਤੁਸੀਂ ਖੇਡ ਰਹੇ ਹੋ ਭਾਵੇਂ ਨਹੀਂ ਖੇਡ ਰਹੇ। ਹੂੰ
ਇੰਡੀਆ ਦੇ ਇੱਕ ਸੌ ਅਠਾਹਠ ਐਥਲੀਟ ਹੈਗੇ ਨੇ ਇੰਡੀਆ ਦੇ, ਹੈ ਨਾ, ਅਤੇ ਉਹਨਾਂ ਵਿੱਚ ਮੈਂ ਵੀ ਹੈਗਾ ਮੈਮ।
ਅੱਛਾ ਜੀ। ਹੂੰ
ਅਤੇ ਮੈਮ ਜਿਹੜੇ ਪ੍ਰੋਫੈਸ਼ਨਲ ਪਲੇਅਰ ਹੈਗੇ ਮੈਮ, ਉਹ ਤਾਂ ਇਹ ਚੀਜ਼ਾਂ ਵੱਲ ਜਾਂਦੇ ਵੀ ਨਹੀਂ ਹੈਗੇ, ਹੈ ਨਾ, ਅਸੀਂ ਆਪ। ਪਰ ਜਿਹੜੇ ਜਿੰਮ ਕਰਦੇ ਨੇ, ਜਿਨ੍ਹਾਂ ਨੇ ਧੰਦਾ ਬਣਾ ਰੱਖਿਆ ਵਾ, ਹੈ ਨਾ, ਉਹ ਮੈਮ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਨੇ।
ਹਾਂ ਹੂੰ
ਉਹ ਕਿਸੇ ਨੂੰ ਕਹਿੰਦੇ ਆ ਤੇਰੇ ਡੋਲੇ ਬਣਾ ਦਿੰਦੇ ਆ, ਤੂੰ ਆਹ ਆਹ ਟੀਕਾ ਲਾ ਲਾ, ਤੂੰ ਆਹ ਦਵਾਈ ਖਾ ਲਾ। ਅਤੇ ਮੈਮ ਉਹ ਆਪਣਾ ਤਾਂ ਚਲੋ ਬਿਜ਼ਨਸ ਕਰਦੇ ਨੇ ਜਾਂ ਪੈਸੇ ਕਮਾਉਂਦੇ, ਜੋ ਮਰਜ਼ੀ ਤੁਸੀਂ ਕਹਿ ਲਓ, ਬਟ ਮੈਮ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ, ਉਹ ਚੀਜ਼ਾਂ ਬਹੁਤ ਬਹੁਤ ਗਲਤ ਨੇ ਜੀ ਉਹ।
ਹਾਂ ਬਿਲਕੁਲ। ਹੂੰ ਵੇਟ ਲਿਫਟਿੰਗ ਜਿਹੜੇ ਆਉਣ ਵਾਲੇ ਸਮੇਂ 'ਚ ਕਰਨਾ ਚਾਹੁੰਦੇ ਨੇ, ਆਪਣਾ ਯੂਥ ਕਰਨਾ ਚਾਹੁੰਦਾ ਹੈਗਾ, ਆ ਉਹਨਾਂ ਬਾਰੇ ਕੋਈ ਇੱਕ ਮੈਸੇਜ ਤੁਸੀਂ ਉਹਨਾਂ ਨੂੰ ਕੀ, ਕੋਈ ਤਕਨੀਕ ਜਾਂ ਕੋਈ ਮੈਸੇਜ ਕੁਝ ਵੀ ਦੇਣਾ ਚਾਹੋ?
ਹੂੰ
ਕਿਉਂ
ਮੈਮ ਤਕਨੀਕ ਇੱਦਾਂ ਇੰਟਰਵਿਊ ਦਾ ਨਹੀਂ ਦੇ ਹੁੰਦੀ ਹੈ ਟੈਕਨੀਕ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਕੋਈ ਸੁਨੇਹਾ ਦੇਣਾ ਚਾਹੁੰਦੇ ਆ।
ਮੈਂ ਮੈਂ ਹਾਂਜੀ ਮੈਂ ਮੈਂ ਸੁਨੇਹਾ ਸੁਨੇਹਾ ਦੇਣਾ ਚਾਹੂੰਗਾ ਤੁਹਾਡੇ ਮਾਧਿਅਮ ਤੋਂ ਕਿ ਵੇਟ ਲਿਫਟਿੰਗ, ਪਹਿਲਾਂ ਤਾਂ ਆਪਾਂ ਨੂੰ ਵੇਟ ਲਿਫਟਿੰਗ ਦਾ ਪਤਾ ਕਰਨਾ ਪਤਾ ਪਤਾ ਹੋਣਾ ਚਾਹੀਦਾ ਕਿ ਵੇਟ ਲਿਫਟਿੰਗ ਹੈ ਕੀ।
ਹਾਂ ਜੀ ਹਾਂ
ਮੋਸਟਲੀ ਲੋਕੀ ਵੇਟ ਲਿਫਟਿੰਗ ਨੂੰ ਪਾਵਰ ਲਿਫਟਿੰਗ ਨਾਲ ਜੋੜਦੇ ਨੇ ਕਿ ਵੇਟ ਲਿਫਟਿੰਗ ਲਈ ਇੱਕ ਅਲੱਗ ਗੇਮ ਹੈ, ਪ੍ਰੋਫੈਸ਼ਨਲ ਗੇਮ ਹੈਗੀ, ਓਲੰਪਿਕ ਦੇ ਵਿੱਚ ਹੈਗੀ ਆ, ਕਾਮਨਵੈਲਥ ਗੇਮਾਂ ਦੇ ਵਿੱਚ, ਏਸ਼ੀਅਨ ਗੇਮਾਂ ਦੇ ਵਿੱਚ ਹੈਗੀ ਆ, ਮਤਲਬ ਐਫੀਲੇਟਿਡ ਆ, ਰਿਕੋਗਨਾਈਜ਼ ਸਪੋਰਟਸ ਹੈਗੀ ਆ।
ਹਾਂ ਹੂੰ ਹਾਂਜੀ ਹਾਂ ਹੂੰ
ਪਾਵਰ ਲਿਫਟਿੰਗ ਰਿਕੋਗਨਾਈਜ਼ ਸਪੋਰਟਸ ਨਹੀਂ ਹੈਗੀ ਇਹਨਾਂ ਦੀ, ਮਤਲਬ ਕਿਸੇ ਵੀ ਵਰਲਡ ਮਤਲਬ ਆਪਣਾ ਕੀ ਕਹਿੰਦੇ Asian Games, Commonwealth Games, Olympics ਦੇ ਵਿੱਚ ਨਹੀਂ ਹੈਗੀ।
ਹਾਂ
ਅਤੇ ਬਹੁਤ ਲੋਕਾਂ ਨੂੰ ਮਿਸਕਨਸੈਪਸ਼ਨ ਹੈਗੀ ਆ ਚੀਜ਼ਾਂ ਬਾਰੇ, ਕਿ ਮਿਸਅੰਡਰਸਟੈਂਡਿੰਗ ਬਹੁਤ ਹੈਗੀ ਆ ਕਿ ਨਹੀਂ ਯਾਰ ਪਾਵਰ ਲਿਫਟਿੰਗ ਤੇ ਵੇਟ ਲਿਫਟਿੰਗ ਸੇਮ ਹੈਗੀ ਆ, ਹੈ ਨਾ।
ਹੂੰ
ਤੇ ਵੇਟ ਲਿਫਟਿੰਗ ਮੈਮ ਜੇ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ, ਹੁਣ ਤਾਂ ਕਾਫੀ ਸਾਰੀਆਂ ਅਕੈਡਮੀਆਂ ਖੁੱਲ੍ਹ ਗਈਆਂ ਨੇ, ਪੰਜਾਬ ਸਪੋਰਟ ਡਿਪਾਰਟਮੈਂਟ ਦੇ ਵੀ ਕਾਫੀ ਮਤਲਬ ਕੋਚ ਨੇ ਵੇਟ ਲਿਫਟਿੰਗ ਦੇ।
ਹਾਂ ਜੀ।
ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਤੁਸੀਂ ਡੀ ਐਸ ਓ ਨਾਲ ਗੱਲ ਕਰ ਸਕਦੇ ਹੋ ਅਤੇ ਉੱਥੇ ਜ਼ਰੂਰ ਤੁਹਾਨੂੰ ਮੈਮ ਵੇਟ ਲਿਫਟਿੰਗ ਦੀ ਸਿਖਲਾਈ ਦਿੱਤੀ ਜਾਊਗੀ ਮੈਮ।
ਹੂੰ ਸਰ, ਮੇਰਾ ਇੱਕ ਲਾਸਟ ਕੁਐਸਚਨ ਹੈ, ਜਿਸ ਤਰ੍ਹਾਂ weight lifting ਦੇ ਵਿੱਚ ਹੁਣ ਤਾਂ ਕੁੜੀਆਂ ਆ ਗਈਆਂ ਬਹੁਤ ਸਾਰੀਆਂ ਨਾ, ਆਪਣੇ ਮੈਡਲ ਵਗੈਰਾ ਆਉਂਦੇ ਨੇ, ਪਰ ਕੰਪੈਰੀਟਿਵਲੀ ਹਜੇ ਵੀ ਘਰ ਦੇ ਜਾਂ ਕੁੜੀਆਂ ਖੁਦ ਹੀ ਉਹਨਾਂ ਆਪਦੇ ਆਪ ਨੂੰ ਕਹਿੰਦੇ ਜੇ ਸ਼ਾਇਦ ਅਸੀਂ weight ਮਾਰਾਂਗੇ ਸਾਡੇ ਮਸਲ ਬਣ ਜਾਣਗੇ, ਸ਼ਾਇਦ ਸਾਡਾ ਸਟਰਕਚਰ ਖਰਾਬ ਹੋ ਜਾਊਗਾ, ਇਹ ਬਹੁਤ ਮਿਸਕਨਸੈਪਸ਼ਨ ਹੈਗੀ ਹੈ।
ਹੂੰ ਨਹੀਂ ਨਹੀਂ ਮੈਮ, ਇੱਦਾਂ ਦਾ ਇੱਦਾਂ ਦਾ ਮੈਮ ਇੱਦਾਂ ਦਾ ਕੁਛ ਨਹੀਂ ਹੈਗਾ ਮੈਮ। ਫਿਟਨੈਸ ਤਾਂ ਮੈਮ ਹਰੇਕ ਕੋਈ ਕਰਦਾ ਵਾ।
ਹੂੰ
ਜਿੱਦਾਂ ਤੁਸੀਂ ਦੋ ਹਜ਼ਾਰ ਦੇ ਵਿੱਚ ਆਪਣਾ ਕੀ ਕਹਿੰਦੇ ਕਰਨਮ ਮਲੇਸ਼ਵਰੀ ਮੈਮ ਦਾ ਆਇਆ ਸੀਗਾ, ਬ੍ਰੌਂਜ ਮੈਡਲ ਆਇਆ ਸੀਗਾ ਵੇਟ ਲਿਫਟਿੰਗ ਦੇ ਵਿੱਚ ਓਲੰਪਿਕ ਦੇ ਵਿੱਚ ਨਾ, ਪਹਿਲੀ ਮਤਲਬ ਲੇਡੀ ਸੀਗੀ ਜਿਹਨਾਂ ਨੇ ਇੰਡੀਆ ਦਾ ਓਲੰਪਿਕ ਮੈਡਲ ਜਿੱਤਿਆ ਸੀਗਾ।
ਹੂੰ ਜੀ ਬਿਲਕੁਲ, ਲੇਡੀ ਸੀਗੀ, ਹਾਂਜੀ। ਹੂੰ
ਅਤੇ ਐਤਕੀ ਵੀ ਮੀਰਾ ਬਾਈ ਦਾ ਚੰਨੂ ਦਾ ਆਇਆ, ਵੇਟ ਲਿਫਟਿੰਗ ਦੇ ਦੋ ਮੈਡਲ ਆ ਗਏ ਹੋਏ ਨੇ ਅਤੇ ਉਹ ਚੰਗੇ ਭਲੇ ਨੇ ਮੈਮ ਦੋਵੇਂ, ਕੋਈ ਮਸਲ ਇੱਦਾਂ ਦਾ ਕੁਛ ਨਹੀਂ ਹੈਗਾ।
ਜੀ। ਹਾਂ
ਮਤਲਬ ਉਹਨਾਂ ਵਧੀਆ ਦੇਖਣ ਨੂੰ ਅਟਰੈਕਟ ਹੁੰਦੇ ਬੰਦੇ, ਨਹੀਂ ਇਹ ਸਹੀ ਆ, ਫਿਜ਼ੀਕ ਵਧੀਆ ਹੈਗੀ ਹੈ ਨਾ। ਜਦੋਂ ਇੱਕ ਫਿੱਟ ਬੰਦਾ ਜਾਊਗਾ ਤਾਂ ਬੰਦਾ ਵੈਸੇ ਹੀ ਕਹੂਗਾ ਯਾਰ ਕਿ ਨਹੀਂ ਇਹ ਬੰਦਾ ਮਤਲਬ ਸੋਹਣਾ ਲੱਗਦਾ ਪਿਆ ਹੈ ਨਾ, ਅਤੇ ਬੰਦਾ ਅਟਰੈਕਟ ਹੁੰਦਾ ਵਾ।
ਹਾਂ ਬਿਲਕੁਲ।
ਅਤੇ ਇੱਦਾਂ ਦਾ ਕੁਛ ਨਹੀਂ ਹੈਗਾ ਮੈਮ।
ਹਾਂ
ਮਸਲ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਮੈਮ ਉਹ ਚੀਜ਼ ਡਿਫਰੈਂਟ ਹੈਗੀ ਹੈ। ਜਦੋਂ ਤੁਸੀਂ ਸਟੀਰੋਇਡ ਵਗੈਰਾ ਯੂਜ਼ ਕਰਦੇ ਹੋ ਫਿਰ ਮੈਮ ਤੁਹਾਡੇ ਹੇਅਰ ਵਗੈਰਾ ਵੀ ਆ ਜਾਂਦੇ ਆ ਕੁੜੀਆਂ ਦੇ ਮਤਲਬ ਗਰੋਥ 'ਤੇ ਹੈ ਨਾ, ਉਹ ਮੈਂ ਉਹ ਚੀਜ਼ਾਂ 'ਤੇ ਫਰਕ ਪੈਂਦਾ।
ਹੂੰ ਹਾਂ ਹੂੰ
ਪਰ ਜੇ ਤੁਸੀਂ ਗੇਮ ਕਰਦੇ ਹੋ ਪ੍ਰੋਫੈਸ਼ਨਲ ਅਤੇ ਉਹਦੇ ਵਿੱਚ ਮੈਮ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਅਤੇ ਮੈਂ ਕਹਿਣਾ ਚਾਹੂੰਗਾ ਕਿ ਜੇ ਕੁੜੀਆਂ, ਜਿਹੜੀਆਂ ਕੁੜੀਆਂ ਕਈ ਹੁੰਦੀਆਂ ਮੈਮ ਜਿਹਨਾਂ ਦਾ ਸਰੀਰ ਠੀਕ ਹੁੰਦਾ, ਮਤਲਬ ਜਾਨ ਹੁੰਦੀ, ਜਿਵੇਂ ਕਹਿੰਦੇ ਮਤਲਬ ਹਾਂਜੀ ਅੰਦਰੂਨੀ ਜਾਨ ਕਹਿੰਦੇ ਆਪਾਂ ਕਿ ਇਹਨੂੰ ਮਤਲਬ ਬਾਈ ਬਰਥ ਹੀ ਹੈਗੀ ਆ।
ਹਾਂ, ਪੋਟੈਂਸ਼ੀਅਲ ਹੁੰਦੀ ਹੈ। ਹਾਂ ਹਾਂ ਬਿਲਕੁਲ।
ਅਤੇ ਮੈਂ ਤਾਂ ਉਹਨਾਂ ਨੂੰ ਰਿਕਮੈਂਡ ਕਰੂੰਗਾ ਕਿ ਨਹੀਂ ਜ਼ਰੂਰ ਵੇਟ ਲਿਫਟਿੰਗ ਕਰਨ। ਵੇਟ ਲਿਫਟਿੰਗ ਨਹੀਂ, ਕੋਈ ਵੀ ਸਪੋਰਟਸ, ਪਾਵਰ ਸਪੋਰਟਸ ਤੁਸੀਂ ਕਰ ਸਕਦੇ ਹੋ, ਗੋਲਾ ਸੱਟ ਲਓ ਜਾਂ ਡਿਸਕਸ ਸੱਟ ਲਓ, ਹੈਮਰ ਕਰ ਲਓ ਹੈ ਨਾ।
ਹੂੰ ਹੂੰ
ਅਤੇ ਮੈਮ ਇਹ ਜ਼ਰੂਰੀ ਆ ਕੁੜੀਆਂ ਨੂੰ ਮੈਮ ਸਪੋਰਟਸ ਦੇ ਵਿੱਚ ਆਉਣਾ ਚਾਹੀਦਾ ਬਹੁਤ, ਮਤਲਬ ਇਹਦੇ ਕਰਕੇ ਤੁਸੀਂ ਆਪ ਵੀ ਫਿੱਟ ਰਹੋਗੇ। ਅਤੇ ਮੈਨੂੰ ਲੱਗਦਾ ਵਾ ਕਿ ਇੱਕ ਹੁਣ ਮੈਮ ਆਹੀ ਸਪੋਰਟਸ ਇੱਕ ਜ਼ਰੀਆ ਹੈਗਾ ਵਾ ਜਿੱਥੇ ਤੁਸੀਂ ਮਤਲਬ ਕਿਸੇ ਬਾਹਰ ਜਾ ਕੇ, ਕਿਸੇ ਵੀ ਕੰਟਰੀ ਜਾ ਕੇ ਆਪਣਾ ਝੰਡਾ ਤੁਸੀਂ ਲਹਿਰਾ ਸਕਦੇ ਹੋ।
ਹੂੰ
ਹੋਰ ਮੈਨੂੰ ਲੱਗਦਾ ਨਹੀਂ, ਪਹਿਲਾਂ ਤਾਂ ਹੁੰਦਾ ਸੀਗਾ ਨਾ ਜਦੋਂ ਕਿ ਯਾਰ ਅਸੀਂ ਅਸੀਂ ਤਗੜੇ ਹੈਗੇ ਹਾਂ, ਅਸੀਂ ਉੱਥੇ ਜਾ ਕੇ ਹਮਲਾ ਕਰ ਦਿੰਦੇ ਹਾਂ, ਅਤੇ ਹੁਣ ਉਹ ਚੀਜ਼ਾਂ ਹੁਣ ਪੋਸੀਬਲ ਨਹੀਂ ਹੈਗੀ।
ਬਿਲਕੁਲ। ਹਾਂ
ਹੁਣ ਇੱਕ ਇਕੱਲਾ ਸਪੋਰਟਸ ਇੱਦਾਂ ਦਾ ਜ਼ਰੀਆ ਵਾ ਕਿ ਤੁਸੀਂ ਜਾ ਕੇ ਆਪਣਾ ਕੀ ਕਹਿੰਦੇ ਜਿੱਦਾਂ ਆਪਣਾ ਝੰਡਾ ਤੁਸੀਂ ਬਾਹਰਲੇ ਦੇਸ਼ 'ਚ ਜਾ ਕੇ ਲਹਿਰਾ ਸਕਦੇ ਹੋ।
ਹਾਂ ਹੂੰ ਹੂੰ
ਹੁਣ ਮੈਂ ਖੇਡਿਆ ਸੀਗਾ ਹੈ ਨਾ, ਇੰਗਲੈਂਡ ਦਾ ਮੁੰਡਾ ਥਰਡ ਸੀਗਾ, ਮੈਂ ਸਿਲਵਰ ਸੀਗਾ, ਅਤੇ ਇੰਗਲੈਂਡ ਦਾ ਝੰਡਾ ਇੱਥੇ ਸੀਗਾ, ਇੰਡੀਆ ਦਾ ਇੱਥੇ ਸੀਗਾ, ਅਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਉਦੋਂ।
ਹੂੰ ਹਾਂ, ਫਿਰ ਉਦੋਂ ਇਮੋਸ਼ਨਲ ਜ਼ਿਆਦਾ ਹੋ ਜਾਂਦਾ ਬੰਦਾ ਝੰਡਾ ਚੱਕਿਆ ਹੁੰਦਾ ਜੀ।
ਹਾਂਜੀ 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 ਮੈਮ, ਕਿਉਂਕਿ ਇੱਕ ਖਿਲਾੜੀ ਦੇ ਲਈ ਮੈਮ ਸਭ ਤੋਂ ਵੱਡਾ ਪਲ ਉਹੀ ਹੁੰਦਾ ਵਾ। ਅਸੀਂ ਪੂਰੀ ਜ਼ਿੰਦਗੀ ਮਿਹਨਤ ਕਰਦੇ ਹਾਂ ਉਹ ਚੀਜ਼ ਲਈ ਹੈ ਨਾ।
ਹੂੰ
ਅਤੇ ਮੈਮ ਮਤਲਬ ਮੈਂ ਹੁਣ ਮੇਰੇ ਹੁਣੇ ਵੀ ਗੂਸ ਬੰਪਸ ਆ ਰਹੇ ਨੇ। ਮੈਂ ਨਹੀਂ ਮੈਮ ਡਿਸਕ੍ਰਾਈਬ ਮੈਂ ਨਹੀਂ ਨਹੀਂ ਮੈਂ ਡਿਸਕ੍ਰਾਈਬ ਨਹੀਂ ਕਰ ਸਕਦਾ ਮੈਮ ਕਿੱਦਾਂ, ਬਟ ਉਹ ਮਤਲਬ ਅਲੱਗ ਹੀ ਫੀਲਿੰਗ ਆ ਉਹ।
ਹਾਂ, ਬਿਆਨ ਨਹੀਂ ਕਰ ਸਕਦਾ ਬੰਦਾ। ਹੂੰ
ਉਹ ਤੁਹਾਨੂੰ ਫੀਲ ਕਰਨ ਲਈ ਮੈਮ ਤੁਹਾਨੂੰ ਚੜ੍ਹਨਾ ਪੈਣਾ ਉੱਥੇ।
ਚੜਨਾ, <laughs> ਬਿਲਕੁਲ ਬਿਲਕੁਲ, ਦੱਸੀ ਨਹੀਂ ਜਾ ਸਕਦੀ ਉਹ।
ਦੱਸੀ ਨਹੀਂ ਜਾ ਸਕਦੀ ਜੀ।
ਸੋ ਸਰ, ਅਸੀਂ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ, ਸ਼ੁਕਰੀਆ ਤੁਸੀਂ ਸਮਾਂ ਕੱਢਿਆ ਸਾਡੇ ਲਈ, ਤੇ ਅਸੀਂ ਤੁਹਾਨੂੰ ਬੈਸਟ ਵਿਸ਼ਿਜ਼ ਆਪਦੀ ਟੀਮ ਦੇ ਵੱਲੋਂ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿੰਨਾ ਵੀ ਚਿਰ ਤੁਸੀਂ ਖੇਡੋ ਅਸੀਂ ਫਿਰ ਤੋਂ ਦੁਬਾਰਾ ਦੇਖੀਏ ਵੀ ਹੁਣ ਫਿਰ ਸਾਡਾ ਝੰਡਾ ਜਿਹੜਾ ਵੱਡੇ ਲੈਵਲ ਤੇ ਲਹਿਰਾ ਰਿਹਾ, ਤੇ ਫਿਰ ਕਿਤੇ ਗੱਲਬਾਤ ਕਰਨ ਦਾ ਮੌਕਾ ਮਿਲਿਆ ਤਾਂ ਜ਼ਰੂਰ।
ਜੀ ਜੀ ਮੈਮ, ਬਿਲਕੁਲ ਮੈਮ, ਬਿਲਕੁਲ ਜੀ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you ma'am, ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਵਿਕਾਸ ਠਾਕੁਰ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਅੱਜ। ਤੁਹਾਨੂੰ ਇੰਟਰਵਿਊ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਦੇਖਦੇ ਰਹੋ Firdaus punjabi, ਸਾਨੂੰ ਦਿਓ ਇਜਾਜ਼ਤ, ਧੰਨਵਾਦ।